ਐ ਕਿਵੇਂ ਲੈ ਜੂਗੀ ਸਰਕਾਰ ਜਾ ਕੇ?
ਇਹ ਖਨੌਰੀ ਬਾਰਡਰ ਤੇ ਧੱਕੇਸ਼ਾਹੀ ਹੋਈ ਨਹੀਂ, ਸ਼ੁਭ ਕਰਨ ਦੇ ਸਿੱਧੀ ਮੱਥੇ ਗੋਲੀ ਮਾਰੀ।
ਉਹ ਪਹਿਲਾਂ ਹੋ ਗਈ ਜੀ, ਜਿਹੜੀ ਹੋ ਗਈ, ਹੁਣ ਨਹੀਂ ਹੁੰਦੀ।
ਨੇ ਵੱਖਰੀ ਗੱਲ, ਸਰਕਾਰਾਂ ਆਮ ਆਦਮੀ ਦੇ ਨਾਂ ਤੇ ਆਈਆਂ ਨੇ, ਪਰ ਆਮ ਆਦਮੀ ਦੇ ਹੱਕ ਦੀ ਗੱਲ ਕਿਸੇ ਨੇ ਨਹੀਂ ਕੀਤੀ ਆ। ਸੂਰਮਾ ਸਿਰ ਧੜ ਦੀ ਲਾਈ ਬੈਠਾ ਹੈ।
ਬੰਦੇ ਦਾ ਤਾਂ ਜੇ ਆਪਾਂ ਨੂੰ ਹੋ ਸਕਦਾ ਜੀ ਕੋਈ ਮੌਕੇ ਤੇ ਆ ਕੇ ਭੱਜਣ ਵਾਲਾ ਹੋਵੇ, ਇਹ ਤਾਂ ਫਿਰ ਜਦੋਂ ਆਪਣੇ ਹੱਥ 'ਚ ਨੇ ਤਾਂ ਆਪਣੇ ਨਾਲ ਹੀ ਰਹਿਣਾ ਜੀ।
ਹਾਂ ਹੈ ਹਾਂ ਹਾਂ
ਜਿੰਨਾ ਚਿਰ ਜਿਉਂਦੇ ਆ ਉਹਨਾਂ ਚਿਰ ਤਾਂ ਹੀ ਲਵੇ ਲੱਗਣ ਦਿੰਦੇ। ਜਿਉਂ ਗੋਲੀਆਂ ਗੋਲੀਆਂ ਮਾਰ ਕੇ ਭਾਈ ਸਾਨੂੰ ਮਾਰ ਕੇ ਲੈ ਗਏ, ਫਿਰ ਕੋਈ ਸਭ ਪਿਆ, ਸਾਰਾ ਕੁ ਪਿਆ, ਡੰਡੇ ਹੱਟ ਕੋ ਪਿਆ।
ਹਾਂ ਖਾਲੀ ਹੱਥ ਤੁਸੀਂ ਬੈਠੇ ਜੇ, ਉਹ ਤਾਂ ਡਾਂਗਾ ਡੂੰਗਾ ਲੈ ਕੇ ਬੈਠੇ।
ਅਸੀਂ ਜੀ ਬਜੀਵੜੇ ਬਣ ਕੇ ਜਾਂਦੇ ਆ।
ਹਾਂ
ਉਹਨਾਂ ਨੂੰ ਇਹ ਗੱਲ ਆਖਿਆ, ਬਜੀਵੜੇ ਦਾ ਤੁਸੀਂ ਅਰਥ ਸਮਝ ਹੀ ਲਓ ਵੀ ਕੀ ਹੁੰਦਾ ਹੈ।
ਵੀ ਜੇ ਸਾਨੂੰ ਇਸ ਦੇਸ਼ ਦੇ ਵਾਸੀ ਸਮਝਦੇ ਹੁਣ ਤਾਂ ਸਾਨੂੰ ਅਸੀਂ ਕਿਤੇ ਵੀ ਜਾ ਸਕਦੇ ਹਾਂ, ਤੇ ਪਰ ਨਹੀਂ, ਇਹ ਸਰਕਾਰਾਂ ਸਮਝ ਨਹੀਂ ਰਹੀਆਂ ਸਾਨੂੰ।
ਹੂੰ
ਮੰਨ ਲਓ ਸੱਤ ਦਿਨ ਬੰਦਾ ਰੋਟੀ ਨਾ ਖਾਵੇ, ਉਹ ਉਹਦੇ ਸਰੀਰ ਦੇ ਅੰਦਰ ਮਤਲਬ ਕੀਟੋਨ ਲੈਵਲ ਵਧਣ ਲੱਗ ਪੈਂਦਾ ਹਨਾ, ਵੀ ਜਿਵੇਂ ਸਰੀਰ ਨੂੰ ਸਰੀਰ ਖਾਣ ਲੱਗ ਪੈਂਦਾ।
ਹੂੰ ਹੂੰ
ਅੱਜ ਤੇ ਸਤਾਈ ਦਿਨ ਹੋ ਗਏ ਆ।
ਆ ਹੁੱਕਾਂ ਵੈਲਡਿੰਗ ਕਰ ਦਿੱਤੀਆਂ ਗਈਆਂ, ਆ ਪੱਤੀਆਂ ਵੈਲਡਿੰਗ ਕਰ ਦਿੱਤੀਆਂ ਗਈਆਂ, ਸਾਰੇ ਘੇਰੇ ਘੇਰੇ ਜਿੱਥੇ ਡੱਲੇਵਾਲ ਸਾਹਿਬ ਨੇ ਸਾਰੇ ਘੇਰੇ ਘੇਰੇ ਤੁਸੀਂ ਵੇਖ ਸਕਦੇ, ਘੱਟੋ ਘੱਟ ਵੀ ਜ਼ਿਆਦਾ ਨਹੀਂ ਤੇ ਸੌ ਡੇਢ ਸੌ ਟਰਾਲੀ ਏ, ਤੇ ਸੌ ਡੇਢ ਸੌ ਟਰਾਲੀ ਜਿਹੜੀ ਏ ਉਹ ਸਭ ਦੇ ਇਸ ਤਰ੍ਹਾਂ ਕਿਸੇ ਕੁੰਡੇ ਵੈਲਡਿੰਗ ਕਰ ਦਿੱਤੇ ਗਏ ਨੇ। ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਖਨੌਰੀ ਬਾਰਡਰ ਦੇ ਉੱਪਰ ਆ ਔਰ ਮੇਨ ਮੋਰਚੇ ਦੀ ਮੇਨ ਸਟੇਜ ਦੇ ਉੱਪਰ ਖੜੇ ਆ। ਰਾਤ ਦਾ ਸਮਾਂ ਤੁਸੀਂ ਵੇਖ ਸਕਦੇ, ਸਾਡੇ ਭੈਣ ਭਰਾ ਜਿਹੜੇ ਨੇ ਆਰਾਮ ਕਰ ਰਹੇ ਨੇ, ਕੋਈ ਬਜ਼ੁਰਗ, ਕੁਝ ਮਾਤਾਵਾਂ ਸਾਡੀ ਆਰਾਮ ਕਰ ਰਹੀਆਂ। ਤੁਸੀਂ ਵੇਖ ਸਕਦੇ ਜੀ, ਪੋਹ ਦੇ ਦਿਨ ਨੇ, ਠੰਡੀਆਂ ਰਾਤਾਂ ਨੇ, ਉਹ ਹੀਟਰ ਦਾ ਪ੍ਰਬੰਧ ਵੀ ਕੀਤਾ ਗਿਆ। ਔਰ ਮੈਂ ਵਿਖਾਉਣਾ ਚਾਹੁੰਦਾ ਸਟੇਜ ਦੇ ਉੱਪਰ, ਕਿਉਂਕਿ ਹਾਲਤ ਡੇ ਬਾਏ ਡੇ ਡੱਲੇਵਾਲ ਸਾਹਿਬ ਦੀ ਬੜੀ ਨਾਜ਼ੁਕ ਹੋ ਰਹੀ ਹੈ। ਡਾਕਟਰ ਸਾਹਿਬ, ਡਾਕਟਰਾਂ ਦਾ ਕਹਿਣਾ ਹੈ ਇਨਫੈਕਸ਼ਨ ਵੀ ਹੋ ਸਕਦੀ ਹੈ। ਸੋ ਇਸ ਲਈ ਆ ਵੇਖੋ, ਜਿੱਥੇ ਸਟੇਜ ਲੱਗਦੀ ਉੱਥੇ ਇੱਕ ਸ਼ੀਸ਼ੇ ਵਾਲਾ ਕਮਰਾ ਤਿਆਰ ਕੀਤਾ ਗਿਆ, ਜਿਵੇਂ ਆਈਸੀਯੂ ਹੁੰਦਾ ਹੈ ਉਸ ਤਰੀਕੇ ਦਾ ਇੱਕ ਕਮਰਾ ਤਿਆਰ ਕੀਤਾ ਗਿਆ ਵੀ ਤਾਂ ਜੋ ਸੰਗਤ ਉਹਨਾਂ ਦੇ ਦਰਸ਼ਨ ਮੇਲੇ ਕਰ ਸਕੇ ਤੇ ਉਹ ਸੰਗਤ ਦੇ ਦਰਸ਼ਨ ਮੇਲੇ ਕਰ ਸਕਣ, ਕਿਉਂਕਿ ਜਿਹੜਾ ਦੂਰੋਂ ਚੱਲ ਕੇ ਆਉਂਦਾ, ਕੋਈ ਦੋ ਸੌ ਕਿਲੋਮੀਟਰ ਤੋਂ, ਕੋਈ ਚਾਰ ਸੌ ਕਿਲੋਮੀਟਰ ਤੋਂ, ਹਰੇਕ ਦੀ ਇੱਛਾ ਹੈ ਵੀ ਮੈਂ ਡੱਲੇਵਾਲ ਸਾਹਿਬ ਨੂੰ ਮਿਲਾਂ। ਸੋ ਰਾਤ ਹੁਣ ਥੱਲੇ ਨੇ ਡਾਕਟਰ, ਉੱਥੇ ਡਾਕਟਰਾਂ ਦੀ ਟੀਮ, ਅੰਦਰ ਕਿਸੇ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਹਾਲਤ ਜਿਹੜੀ ਉਹਨਾਂ ਦੀ ਬਹੁਤ ਜ਼ਿਆਦਾ ਨਾਜ਼ੁਕ ਹੈ, ਬੀਪੀ ਇੱਕਦਮ ਡਿੱਗ ਜਾਂਦਾ, ਇੱਕਦਮ ਲੋ ਹੋ ਜਾਂਦਾ। ਸੋ ਦਿਨੇ ਜਦੋਂ ਆਉਂਦੇ ਨੇ ਇੱਥੇ ਉਹਨਾਂ ਨੂੰ ਕਮਰੇ ਦੇ ਵਿੱਚ ਡਾਕਟਰਾਂ ਦੀ ਟੀਮ ਦੀ ਨਿਗਰਾਨੀ ਦੇ ਵਿੱਚ ਇੱਥੇ ਰੱਖਿਆ ਜਾਂਦਾ ਹੈ। ਔਰ ਤੁਸੀਂ ਵੇਖ ਸਕਦੇ ਜੇ, ਆ ਤੁਹਾਨੂੰ ਥੱਲੇ ਸਕਰੀਨ ਵੀ ਵਿਖਾਉਂਦੇ ਉਹਨਾਂ ਦੇ ਕਮਰੇ ਦੀ ਸਕਰੀਨ ਹੈ। ਸੋ ਇਹ ਜਿਹੜੇ ਨੇ ਆਗੂ ਸਹਿਬਾਨ, ਤੁਸੀਂ ਵੇਖ ਸਕਦੇ ਰਾਤ ਦਾ ਪਹਿਰਾ ਜਿਹੜਾ ਹੈ ਬੜਾ ਜ਼ਬਰਦਸਤ ਹੈ। ਸੋ ਨੌਜਵਾਨ ਵੇਖੋ ਪਹਿਰੇ ਤੇ ਪੂਰੇ ਤਾਇਨਾਤ ਨੇ। ਰਾਤ ਆ ਵੇਖੋ ਸਾਡੇ ਵੀਰ ਭਰਾ ਜਿਹੜੇ ਨੇ ਸਾਰੇ ਭਰ ਜਵਾਨੀ ਦੇ ਨੌਜਵਾਨ ਤੁਸੀਂ ਵੇਖ ਸਕਦੇ ਜੀ ਪਹਿਰਾ ਪੂਰਾ ਜ਼ਬਰਦਸਤ ਤੇ ਵੀਰਾਂ ਦੇ ਨਾਲ ਵੀ ਗੱਲਬਾਤ। ਹਾਂਜੀ ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਿੰਘ ਦੇ ਘਰ ਗੱਲ ਚੀਮਾ ਮੰਡੀ ਤੋਂ ਜੀ।
ਕਿਹੜੇ ਨਗਰ ਤੋਂ ਜੀ? ਹਾਂਜੀ, ਚੀਮਾ ਮੰਡੀ ਤੋਂ।
ਚੀਮਾ ਮੰਡੀ ਤੋਂ।
ਕਿਵੇਂ ਪਹਿਰਾ ਪੂਰਾ ਮਜ਼ਬੂਤ ਆ ਜੀ?
ਹਾਂਜੀ।
ਹਾਂਜੀ ਹਾਂ, ਪੂਰਾ ਫੁੱਲ ਮਜ਼ਬੂਤ ਹੈ ਜੀ।
ਪਰ ਸਰਕਾਰ, ਪੰਜਾਬ ਸਰਕਾਰ ਵੀ ਪੱਬਾਂ ਭਾਰ ਹੈ, ਕਹਿੰਦੇ ਵੀ ਅਸੀਂ ਚੱਕ ਕੇ ਜਾਣਾ
ਨਹੀਂ
ਨਾ ਨਾ, ਕੋਈ ਚੱਕਰ ਨਹੀਂ।
ਹੈ।
ਨਹੀਂ ਜੀ, ਨਹੀਂ, ਐਂ ਕਿਵੇਂ ਲੈ ਜਾਣਗੇ ਸਰਕਾਰ?
ਅੱਛਾ ਹੈ ਨਹੀਂ, ਇਹ ਖਨੌਰੀ ਬਾਰਡਰ ਤੇ ਧੱਕੇਸ਼ਾਹੀ ਹੋਈ ਨਹੀਂ, ਸ਼ੁਭ ਕਰਨ ਦੇ ਸਿੱਧੀ ਮੱਥੇ ਗੋਲੀ ਮਾਰੀ।
ਐਂ ਧੱਕੇਸ਼ਾਹੀ ਥੋੜੀ ਕਰ ਲੂਗੀ ਜੀ ਸਰਕਾਰ, ਐਂ ਕਿਵੇਂ ਲੈ ਜੂਗੀ ਸਰਕਾਰ ਜਾ ਕੇ? ਉਹ ਪਹਿਲਾਂ ਹੋ ਗਈ ਜੀ, ਜਿਹੜੀ ਹੋ ਗਈ, ਹੁਣ ਨਹੀਂ ਹੁੰਦੀ ਜੀ।
ਅੱਛਾ ਅੱਛਾ, ਹੁਣ ਨਹੀਂ ਹੁੰਦੀ।
ਹਾਂਜੀ, ਨਹੀਂ ਹੁੰਦੀ।
ਸੋ ਵੇਖੋ ਨੌਜਵਾਨ ਜਿਹੜੇ ਨੇ ਇੱਕ ਚੰਗੀ ਸੋਚ ਦਾ ਸਾਥ ਦੇਣ ਦੇ ਲਈ, ਸਮਰਥਨ ਦੇਣ ਦੇ ਲਈ ਇੱਥੇ ਪੁੱਜੇ ਨੇ। ਵੀ ਵੇਖੋ ਡੱਲੇਵਾਲ ਸਾਹਿਬ ਦੀਆਂ ਨਿੱਜੀ ਮੰਗਾਂ ਨਹੀਂ, ਇਹ ਸਾਰੇ ਹਰ, ਮੈਨੂੰ ਲੱਗਦਾ ਵੀ ਹਰ ਰੋਟੀ ਖਾਣ ਵਾਲੇ ਦੀ ਮੰਗ ਹੈ। ਘਰੋਂ ਸਰਮਾਏਦਾਰ ਨੇ, ਸਰਕਾਰੀ ਦਰਬਾਰੇ ਵੀ ਸਾਡੇ ਨਾਲੋਂ ਜ਼ਿਆਦਾ ਚੱਲਦੀ ਹੈ, ਪਰ ਉਹ ਕਿਹਨਾਂ ਦੀ ਖਾਤਰ ਬੈਠੇ ਨੇ? ਸਾਡੇ ਆਮ ਲੋਕਾਂ ਦੀ ਖਾਤਰ ਬੈਠੇ ਨੇ। ਵੱਖਰੀ ਗੱਲ ਸਰਕਾਰਾਂ ਆਮ ਆਦਮੀ ਦੇ ਨਾਂ ਤੇ ਆਈਆਂ ਨੇ, ਪਰ ਆਮ ਆਦਮੀ ਦੇ ਹੱਕ ਦੀ ਗੱਲ ਕਿਸੇ ਨੇ ਨਹੀਂ ਕੀਤੀ ਹੈ। ਸੂਰਮਾ ਸਿਰ ਧੜ ਦੀ ਲਾਈ ਬੈਠਾ, ਉਹਦਾ ਸਾਥ ਦੇਣ ਲੱਗੀ ਪੰਜਾਬ ਦੀ ਜਵਾਨੀ ਆਈ ਹੈ ਸਾਰੀ। ਹਾਂਜੀ, ਕਿਹੜਾ ਨਗਰ ਆ ਜੀ?
ਚੀਮਾ ਮੰਡੀ।
ਚੀਮਾ ਮੰਡੀ। ਸੋ ਆ ਵੇਖੋ ਸਾਡੇ ਬਜ਼ੁਰਗ ਬਾਪੂ, ਇਹ ਉਹ ਸੂਰਮੇ ਨੇ ਜਿਨ੍ਹਾਂ ਨੇ ਦਿੱਲੀ ਵਾਲਾ ਮੋਰਚਾ ਵੀ ਫਤਿਹ ਕੀਤਾ ਤੇ ਹੁਣ ਵੀ ਮੋਰਚਾ ਫਤਿਹ ਕਰਨ ਦੀ ਆਸ ਦੇ ਨਾਲ ਇੱਥੇ ਬੈਠੇ ਨੇ। ਇਹ ਸਾਡੀਆਂ ਮਾਤਾਵਾਂ ਨੇ ਜਿਨ੍ਹਾਂ ਨੇ ਵੇਖੋ ਇਹਨਾਂ ਨੇ ਹੁਣੇ ਵੰਗਾਰ ਪਾਈ ਸੀ, ਇਹਨਾਂ ਨੇ ਕਿਹਾ ਸੀ ਵੀ ਸਾਡੇ ਤੋਂ ਪਹਿਲਾਂ ਸਾਡੀਆਂ ਲਾਸ਼ਾਂ ਤੋਂ ਲੰਘ ਕੇ ਫੋਰਸ ਜਾਏਗੀ। ਗੱਲ ਸੱਚੀ ਹੈ। ਆਹ ਵੇਖੋ ਜੀ, ਬਿਲਕੁਲ ਪਹਿਰੇ ਤੇ ਡਟੀਆਂ ਤੇ ਡਾਂਗਾਂ ਵੇਖੋ, ਇਹਨਾਂ ਨੇ ਆਹ ਮੋਟੀਆਂ ਮੋਟੀਆਂ ਡਾਂਗਾਂ ਵੀ ਆਪਣੇ ਕੋਲ ਰੱਖੀਆਂ, ਸੋ ਖਾਲੀ ਹੱਥ ਨਹੀਂ ਬੈਠੀਆਂ। ਤੇ ਇਹ ਮਾਤਾਵਾਂ ਉਹ ਨੇ ਜਿਨ੍ਹਾਂ ਨੇ ਹੁਣੇ ਵੀਡੀਓ ਦੇ ਵਿੱਚ ਵੰਗਾਰ ਪਾਈ ਸੀ ਮਾਤਾ ਭਾਗੋ ਭਾਗੋ ਭਾਗੋਰ ਵਾਲੀ, ਜਿਹੜੀ ਮਾਝੇ 'ਚ ਕਿਸੇ ਵੇਲੇ ਭਾਈ ਮਹਾਂ ਸਿੰਘ ਨੂੰ ਮਾਤਾ ਭਾਗ ਕੌਰ ਨੇ ਵੰਗਾਰਿਆ ਸੀ ਨਾ, ਵੀ ਕਹਿੰਦੇ ਵੀ ਇਤਨਾ ਸੁੱਥਣਾ ਪਾ ਲਓ, ਚੂੜੀਆਂ ਪਾ ਲਓ ਤੇ ਅਸੀਂ ਮੈਦਾਨੇ ਜੰਗ ਨੂੰ ਚੜ੍ਹਦੀਆਂ। ਕਹਿੰਦੇ ਵੀ ਜਿਹੜੇ ਘਰਾਂ 'ਚ ਬੈਠੇ ਨੇ, ਇਹ ਮਾਤਾ ਨੇ ਕਿਹਾ ਸੀ ਨਾ ਜੀ ਵੀ ਸੁੱਥਣ ਪਾ ਲਓ ਤੁਸੀਂ ਤੇ ਚੂੜੀਆਂ ਪਾ ਲਓ। ਸੋ ਤੁਸੀਂ ਵੇਖ ਸਕਦੇ ਜੇ ਮੈਂ ਤੁਹਾਨੂੰ ਵਿਖਾਇਆ ਵੀ ਉਹ ਕੱਚ ਦਾ ਕਮਰਾ ਤਿਆਰ ਕੀਤਾ ਗਿਆ, ਆਹ ਸਕਰੀਨ ਲਾਈ ਗਈ ਤਾਂ ਜੋ ਉਹਨਾਂ ਦੇ ਹਾਲਾਤ ਸੰਗਤ ਨੂੰ ਪਤਾ ਲੱਗ ਸਕਣ, ਸੰਗਤ ਉਹਨਾਂ ਨੂੰ ਕੈਮਰੇ ਦੇ ਜ਼ਰੀਏ ਦਰਸ਼ਨ ਮੇਲੇ ਕਰ ਸਕੇ। ਔਰ ਆਹ ਤੁਸੀਂ ਵੇਖੋ ਕਿਉਂਕਿ ਪੋਹ ਦੀਆਂ ਠੰਡੀਆਂ ਰਾਤਾਂ ਨੇ, ਔਰ ਵੇਖੋ ਆ ਹੀਟ ਦਾ ਪ੍ਰਬੰਧ ਕੀਤਾ ਗਿਆ, ਪੂਰੀ ਹੀਟ ਦੇ ਰਿਹਾ, ਪੂਰਾ ਸੇਕ ਦੇ ਰਿਹਾ। ਬਾਪੂ ਪੂਰਾ ਨਿੱਘ ਆ ਰਿਹਾ ਐ, ਨਜ਼ਾਰੇ ਵੱਜੇ ਨੇ ਹੈ
ਹਾਂਜੀ ਹਾਂਜੀ ਹਾਂਜੀ, ਪੂਰਾ ਪੂਰਾ ਜੀ।
ਉਹ ਫੋਰਸ ਵੀ ਪੂਰੀ ਪੱਬਾਂ ਭਾਰ ਹੈ, ਕਹਿੰਦੇ ਆਉਣਾ ਹੀ ਆਉਣਾ ਅੱਜ।
ਕੋਈ ਗੱਲ ਨਹੀਂ, ਆ ਜਾਂਦੇ ਜੀ,
ਕੋਈ ਗੱਲ ਨਹੀਂ,
ਹੈ
ਆ ਜਾਂਦੇ, ਅਸੀਂ ਵੀ ਤਿਆਰੀ ਹੈ ਸਾਡੀ।
ਆ ਜਾਂਦੇ।
ਸਾਡੇ ਕੋਲ ਰੱਖੀਆਂ ਹੋਈਆਂ ਇਹੋ ਜਿਹੀਆਂ ਮਰੋਂਗਾ ਡਾਂਗਾ, ਦੇਖ ਆਹ ਦੇਖ।
ਹੈ ਓਏ ਹੋਏ, ਪੱਕੀ ਗੱਲ ਏ?
ਜਮਾ ਇੱਥੇ ਹੀ ਰਹਿੰਦੇ ਸਾਰੀ ਰਾਤ, ਇੱਥੇ ਹੀ ਰਹਾਂਗੇ, ਸਾਰੀ ਰਾਤ ਹੀ ਰਹਿੰਦੇ ਆ।
ਅੱਛਾ ਹੈ। ਸੋ ਵੇਖੋ ਹਾਸਾ ਠੱਠਾ ਵੀ ਵੇਖੋ, ਮੋਰਚੇ 'ਚ ਸਭ ਕੁਝ ਚਾਹੀਦਾ। ਵੇਖੋ ਮੋਰਚੇ ਦੇ ਵਿੱਚ ਸਾਡੀਆਂ ਮਾਤਾਵਾਂ ਜਿਹੜੀਆਂ ਨੇ, ਸਾਡੇ ਭਰਾ, ਸਾਡੇ ਵੀਰ। ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਪੂ ਤੂੰ ਤੇ ਸੰਮਾਂ ਵਾਲੀ ਡਾਂਗ ਰੱਖੀ ਫਿਰਦਾ ਵਾ ਤਗੜੀ ਹੈ।
ਡਾਂਗ ਤੋਂ ਬਿਨਾਂ ਡਾਂਗ ਤੋਂ ਬਿਨਾਂ ਫਿਰ ਚੱਲਦਾ ਨਹੀਂ ਜੀ, ਡਾਂਗ ਤੋਂ ਬਿਨਾਂ ਫਿਰ ਕੰਮ ਚੱਲਦਾ ਨਹੀਂ ਜੀ ਇੱਥੇ। ਇਹ ਸਾਡਾ ਪਿੰਡ ਰਖਾਲਾ ਜੀ, ਇਹ ਸਾਡਾ ਪ੍ਰਧਾਨ ਆ ਜੀ ਇਕਾਈ ਦਾ ਜੀ।
ਹਾਂ, ਅੱਛਾ ਅੱਛਾ ਜੀ, ਅੱਛਾ, ਹੂੰ ਹੂੰ ਹੂੰ
ਹਾਂਜੀ, ਜੋ ਡੱਲੇ ਸਾਹਿਬ ਹੈ ਉਹ ਸਾਡੇ ਮਾਮਾ ਜੀ ਲੱਗਦੇ ਜੀ, ਸਾਡੇ ਪਿੰਡ ਉਹਨਾਂ ਦੇ ਸਿਸਟਰ ਵਿਆਹੀ ਸੀਗੀ ਤੇ ਸਾਨੂੰ ਅਸੀਂ ਤਾਂ ਵੈਸੇ ਹੀ ਜਥੇਬੰਦੀ ਨਾਲ ਸੀਗੇ ਜੀ, ਤੇ ਇੱਕ ਰਿਸ਼ਤੇਦਾਰੀ ਹੋ ਗਈ ਤਾਂ ਫਿਰ ਸਾਨੂੰ ਬਹੁਤ ਆ।
ਹੂੰ ਹੂੰ
ਅਸੀਂ ਫਿਰ ਇਸ ਕਰਕੇ ਆਪ ਤਾਂ ਹੀ ਮੂਹਰੇ ਪੈਂਦੇ ਆ ਵੀ ਜੇ ਕੋਈ ਆਊਗਾ ਤਾਂ ਪਹਿਲਾਂ ਸਾਡੇ ਕੋਲੇ ਆਵੇ ਜੀ।
ਹੂੰ ਆਏ ਹਾਏ, ਆਹ ਹੁੰਦੀ ਗੱਲ।
ਹਾਂਜੀ ਹਾਂਜੀ
ਵੇਖੋ, ਸੋ ਵੇਖੋ, ਡਾਂਗ ਜਿਹੜੀ ਹੁੰਦੀ ਨਾ, ਡਾਂਗ ਇੱਕ ਬੰਦੇ ਬੰਦੇ ਦੇ ਬਰੋਬਰ ਗਿਣੀ ਜਾਂਦੀ।
ਹਾਂਜੀ ਹਾਂ, ਬੰਦੇ ਤੋਂ ਵੱਧ ਹੈ ਜੀ।
ਇੱਕ ਗੱਲ ਚ ਇੱਕ ਗੱਲ ਸੀ, ਪੁਰਾਣੇ ਬਜ਼ੁਰਗ ਸੁਣਾਉਂਦੇ ਨੇ, ਕਿਸੇ ਘਰ ਚੋਰੀ ਹੋ ਗਈ ਤੇ ਉਹ ਚੋਰੀ ਹੋਣ ਤੋਂ ਬਾਅਦ ਪਿੰਡ ਵਾਲਿਆਂ ਨੂੰ ਕਹਿੰਦਾ, ਉਹ ਕਹਿੰਦਾ ਵੀ ਉਹ ਜਾਣੇ ਕਿੰਨੇ ਸੀ?
ਹਾਂਜੀ
ਤੁਸੀਂ ਦੋ ਪਿਓ ਪੁੱਤ ਸੋ। ਤੁਸੀਂ ਕਹਿੰਦਾ ਮੈਂ ਤੇ ਬਾਪੂ ਇਕੱਲੇ, ਚੋਰ ਤੇ ਡਾਂਗ ਦੋ ਜਣੇ। ਚੋਰ ਤੇ ਡਾਂਗ ਕਹਿੰਦਾ ਦੋ ਜਣੇ, ਮੈਂ ਤੇ ਪਾਪਾ ਇਕੱਲੇ।
ਹਾਂ ਜੀ,
ਇਹ ਵੇਖੋ, ਬੰਦੇ ਦਾ ਕੰਮ ਕਰਦੀ ਹੈ ਲੋੜ ਪੈਣ ਤੇ।
ਇਵੇਂ ਉਹ ਮਹਾਜਨ ਨੇ ਆਖਿਆ ਸੀ ਕਿਸੇ ਨੇ ਜੀ, ਉਹ ਦੋ ਜਣੇ ਸੀਗੇ ਕਿਤੇ, ਜ਼ਿਮੀਂਦਾਰ ਕੱਲਾ ਸੀਗਾ ਤੇ ਕੋਲ ਡਾਂਗ ਸੀ।
ਅੱਛਾ
ਉਹਦਾ ਮੈਂ ਤੇ ਬਾਪੂ ਦਾ ਕੱਲੇ, ਜੱਟ ਤੇ ਡਾਂਗ ਸੀ, ਇਹ ਤਾਂ ਕੁੱਟ ਗਏ ਜੀ।
ਅੱਛਾ,
ਇਹ ਆਇਆ ਨਾ ਜੀ, ਬੰਦੇ ਦਾ ਤਾਂ ਜੇ ਆਪਾਂ ਨੂੰ ਹੋ ਸਕਦਾ ਜੀ ਕੋਈ ਮੌਕੇ ਤੇ ਆ ਕੇ ਭੱਜਣ ਵਾਲਾ ਹੋਵੇ, ਇਹ ਤਾਂ ਫਿਰ ਜਦੋਂ ਆਪਣੇ ਹੱਥ 'ਚ ਆਣੇ ਤਾਂ ਆਪਣੇ ਨਾਲ ਹੀ ਰਹਿਣਾ ਜੀ।
ਹਾਂ, ਕੀ ਬਾਤ ਹੈ ਜੀ।
ਹਾਂਜੀ, ਇਹ ਪ੍ਰਧਾਨ
ਹਾਂਜੀ
ਹਾਂਜੀ,
ਸਾਹਿਬ ਆ ਜੀ ਸਾਡਾ।
ਹਾਂਜੀ ਪ੍ਰਧਾਨ ਜੀ, ਕਿਵੇਂ ਬਾਪੂ ਨੂੰ ਡਾਂਗ ਚਕਾਤੀ ਏ?
ਬਾਪੂ ਨਾਲ ਹੀ ਆ ਜੀ। ਬਾਪੂ ਦਾ ਦੋ ਹਜ਼ਾਰ ਵੀਹ ਤੋਂ ਲੱਗੇ ਹੋਏ ਆ ਜੀ, ਡਾਂਗਾ
ਅੱਛਾ,
ਬਹੁਤ ਸਹਿਯੋਗ ਰਿਹਾ ਜੀ ਉਦੋਂ ਦਿੱਲੀ
ਚੱਕ ਕੇ ਤੇ ਝੱਲੇ
ਆ ਆ
ਜਾਂਦੇ।
ਚੱਕ ਕੇ।
ਤੁਹਾਡੀ ਏ?
ਹਾਂਜੀ,
ਵੇਖੋ ਕੀ ਬਾਤ ਹੈ, ਖਾਲੀ ਹੱਥ ਨਹੀਂ, ਇਹ ਡਾਂਗਾਂ ਪੂਰੀਆਂ ਝੰਡੇ ਹੈ।
ਨਹੀਂ ਜੀ, ਸਾਰਿਆਂ ਕੋਲੇ ਜੀ।
ਇਹਦੇ ਝੰਡਾ ਜੀ।
ਅੱਛਾ, ਫਿਰ ਦੂਜਾ ਪਾਸਾ ਕਰ ਦਿੰਦੇ, ਦਿਨੇ ਐ ਰੱਖਦੇ ਜੇ, ਰਾਤ ਨੂੰ ਫਿਰ ਐ ਕਰ ਦਿੰਦੇ ਜੇ।
ਹਾਂ,
ਹਾਂ ਜੀ, ਆਏ ਫਿਰ ਆਏ ਜੀ, ਉਹ ਬੱਚਾ ਵੀ ਸਾਡਾ ਹੀ ਆ ਨਾਲ।
ਹੈਂ? ਹਾਂ ਬਈ
ਐਂ ਕਰ ਦਿੰਦੇ।
ਆਹ ਬੱਚਾ ਵੀ ਸਾਡੇ ਨਾਲ ਹੀ ਆ ਜੀ।
ਪੁੱਤਰਾ, ਕੀ ਕਹਿਣਾ ਚਾਹੁੰਦਾ?
ਹਾਂਜੀ। ਕੁਛ ਨੀ, ਬਸ ਜੀ ਚੜ੍ਹਦੀ ਕਲਾ ਜੀ।
ਡੱਲੇਵਾਲ ਸਾਹਿਬ ਦਾ, ਡੱਲੇਵਾਲ ਸਾਹਿਬ ਚੜ੍ਹਦੀ ਕਲਾ ਚ ਨੇ ਤੇ ਮੋਰਚੇ ਵੀ ਚੜ੍ਹਦੀ ਕਲਾ ਚ, ਤੇ ਜਿਹੜੇ ਘਰਾਂ 'ਚ ਬੈਠੇ ਉਹਨਾਂ ਨੂੰ ਕੀ ਕਹਿਣਾ ਚਾਹੁੰਦਾ?
ਹਾਂਜੀ ਹਾਂਜੀ। ਹਾਂਜੀ, ਪੂਰਾ ਚੜ੍ਹਦੀ ਕਲਾ ਚ ਜੀ ਮੋਰਚਾ ਜੀ। ਘਰਾਂ 'ਚ ਆਪਾਂ ਇਹ ਕਹਿਣਾ ਚਾਹੁੰਦੇ ਆ ਵੀ ਅਣਖੀ ਯੋਧੇ ਹੀ ਇਸ ਧਰਨੇ ਵਿੱਚ ਆਉਣਗੇ।
ਹੂੰ, ਜਿਉਂਦੀਆਂ ਜ਼ਮੀਰਾਂ ਵਾਲੇ,
ਵੀ ਹਾਂ, ਜਿਉਂਦੀਆਂ ਜ਼ਮੀਰਾਂ ਵਾਲੇ ਇਸ ਧਰਨੇ ਵਿੱਚ ਧਰਨੇ ਵਿੱਚ ਆਉਣਗੇ।
ਕੀ ਬਾਤ ਹੈ, ਕੀ ਬਾਤ ਹੈ। ਹਾਂਜੀ ਪ੍ਰਧਾਨ ਜੀ, ਕੀ ਕਹੋਗੇ?
ਹਾਂਜੀ ਬਾਈ, ਦੇਖੋ ਜੀ, ਸਾਡੇ
ਸਿਹਤ ਬੜੀ ਕਮਜ਼ੋਰ ਹੋ ਗਈ ਹੈ ਡੱਲੇਵਾਲ ਸਾਹਿਬ ਦੀ, ਸਰਕਾਰ ਦੇ ਸਿਰ ਤੇ ਕਿਉਂ ਨਹੀਂ ਜੂੰ ਸਰਕਦੀ ਪਈ?
ਸਹੀ ਗੱਲ।
ਸਰਕਾਰ ਜੀ ਸੁੱਤੀ ਹੋਈ ਹੈ, ਗੂੜੀ ਨਹੀਂ ਸੁੱਤੀ ਹੈ, ਪਰ ਲੋਕਾਂ ਦਾ ਜਿਹੜਾ ਏਕਾ ਹਜੂਮ ਹੈ, ਇਹਨੇ ਸਰਕਾਰ ਨੂੰ ਜਗਾ ਦੇਣਾ, ਸਰਕਾਰ ਨੂੰ ਇੱਕ ਨਾ ਇੱਕ ਦਿਨ ਝੁਕਣਾ ਹੀ ਪੈਣਾ।
ਹੂੰ, ਜਾਗੂ ਕਿਵੇਂ ਜਾਗੂ? ਹੂੰ ਹੂੰ, ਜਗਾ ਹੀ ਨਹੀਂ ਦੇਣਾ, ਰਾਤਾਂ ਦੀ ਨੀਂਦ ਉਡਾ ਦੇਣੀ।
ਬਾਕੀ ਪਰਮਾਤਮਾ ਦਾ ਪਰਮਾਤਮਾ ਦਾ ਜੋ ਹੈਗਾ ਜੀ ਆਪਣੇ ਨਾਲ ਸੰਜੋਗ ਆ, ਜਿਵੇਂ ਪਰਮਾਤਮਾ ਨੇ ਸਿਰ ਤੇ ਆਪਣੇ ਆਸਰਾ ਬਣ ਕੇ ਚੱਲਣਾ।
ਹੂੰ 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 ਬਿਲਕੁਲ ਜੀ, ਹੋਰਾਂ ਨਾਲ ਵੀ ਗੱਲ ਕਰਦੇ ਆ। ਵੇਖੋ ਤੁਸੀਂ, ਸਾਡੇ ਵੀਰ ਭਰਾ ਕੁਝ ਆਰਾਮ ਕਰ ਰਹੇ ਨੇ, ਕੁਝ ਜਾਗ ਰਹੇ ਨੇ, ਕੋਈ ਪਹਿਰੇਦਾਰੀ ਕਰ ਰਹੇ ਨੇ, ਤੁਸੀਂ ਵੇਖ ਸਕਦੇ ਜੇ। ਸੋ ਮੋਰਚਾ ਪੂਰਾ ਭਖਿਆ ਹੋਇਆ ਆ। ਕੋਈ ਹੀਟਰ ਜਿਹੜੇ ਨੇ, ਹੀਟ ਵਾਲੇ ਹੀਟਰ ਥਾਂ ਥਾਂ ਤੇ ਲਾਏ ਹੋਏ ਨੇ ਵੀ ਤਾਂ ਜੋ ਠੰਡ ਬਹੁਤ ਜ਼ਿਆਦੀ ਹੈ। ਹਾਂਜੀ, ਬਾਪੂ ਨਾਲ ਗੱਲ ਕਰਦੇ।
ਆਓ ਜੀ, ਆਓ ਕਰੀਏ।
ਹਾਂਜੀ, ਕਿਵੇਂ ਮੋਰਚਾ ਚੜ੍ਹਦੀ ਕਲਾ 'ਚ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਹਿਬ, ਕਿਹੜਾ ਨਗਰ ਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਬਰਨਾਲਾ ਜੀ, ਪਿੰਡ ਧੌਲਾ ਜੀ।
ਹੂੰ, ਧੌਲਾ ਪਿੰਡ ਤੋਂ ਆਏ ਜੀ।
ਹਾਂਜੀ ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਜੀ? ਫੋਰਸ ਵੀ ਚੜ੍ਹ ਕੇ ਤੁਰੀ ਆਉਂਦੀ, ਕਹਿੰਦੇ ਵੀ ਬਾਪੂ ਚੱਕਣਾ ਹੀ ਚੱਕਣਾ
ਅਸੀਂ ਪਹਿਰੇਦਾਰ ਬੈਠੇ ਜੀ।
ਜਿੰਨਾ ਚਿਰ ਅਸੀਂ ਜਿੰਨਾ ਚਿਰ ਜਿਉਂਦੇ ਆ, ਓਨਾ ਚਿਰ ਤਾਂ ਹੀ ਲਵੇ ਲੱਗਣ ਦਿੰਦੇ।
ਹੈ। ਹਾਂ ਹਾਂ
ਜਿਉਂ ਗੋਲੀਆਂ ਗੋਲੀਆਂ ਮਾਰ ਕੇ ਭਾਈ ਸਾਨੂੰ ਮਾਰ ਕੇ ਲੈ ਗਏ ਫਿਰ ਕੋਈ ਸੌ ਪਿਆ ਸਾਰਾ ਪਿਆ, ਡੰਡੇ ਹੱਟ ਕੋ ਪਿਆ ਪਿਆ ਸਾਰਾ ਕੁਝ।
ਖਾਲੀ ਹੱਥ ਤੁਸੀਂ ਬੈਠੇ ਜੀ, ਉਹ ਤੇ ਡਾਂਗਾ ਡੂੰਗਾ ਲੈ ਕੇ ਬੈਠੇ ਹੈ। ਅੱਛਾ, ਨਹੀਂ ਮੈਂ ਕਿਹਾ ਕਈ ਵਾਰ ਡਾਂਗ ਤੋਂ ਬਿਨਾਂ ਫਿਰ ਦੰਦੀਆਂ ਹੁੰਦੀਆਂ, ਦੰਦੀਆਂ ਵੱਢੋਗੇ
ਹਾਂਜੀ ਹਾਂਜੀ। ਨਾ ਨਾ ਨਾ, ਨਾ। ਡਾਂਗ ਵੀ ਕੀ ਕਰੂਗੀ ਜੀ ਉਹਨਾਂ ਨੇ
ਸਾਡੇ ਉੱਤੇ ਵੀ ਲੰਘ ਜਾਣ ਜੀ।
ਹੈ।
ਗੋਲੀਆਂ ਦੇ ਮੂਹਰੇ ਡਾਂਗ ਕੀ ਕਰੂਗੀ? ਪਿਆ ਹੈ ਜੀ।
ਹਾਂ, ਆਹ ਸ਼ੁਭ ਸ਼ੁਭ ਕਰਨ ਦੇ ਗੋਲੀ ਮਾਰੀ ਸੀ।
ਕੀ ਕੀ ਕਰ ਲੈ, ਗੋਲੀ ਮਾਰੀ ਸੀ ਨਾ ਜੀ। ਹਾਂਜੀ ਹਾਂ, ਹੋਰ ਦੱਸੋ ਜੀ।
ਜੀ ਜੀ ਜੀ, ਬਿਲਕੁਲ ਬਿਲਕੁਲ।
ਉਹਨਾਂ ਦੀ ਸਿਹਤ
ਕੀ ਕਹਿਣਾ ਚਾਹੁੰਦੇ ਜਿਹੜੇ ਘਰਾਂ 'ਚ ਬੈਠੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ? ਇਹ ਮੰਗ ਡੱਲੇਵਾਲ ਸਾਹਿਬ ਦੀ ਹੈ ਕਿ ਸਾਰਿਆਂ ਦੀ ਹੈ?
ਮੈਂ ਤਾਂ ਜੀ ਨਹੀਂ, ਇਹ ਤਾਂ ਨਹੀਂ ਮੈਂ ਤੁਹਾਨੂੰ ਦੱਸਦਾ ਜੀ। ਇਹ ਮੰਗ ਇਕੱਲੇ ਡੱਲੇਵਾਲ ਸਾਹਿਬ ਦੀ ਨਹੀਂ ਹੈਗੀ, ਸਾਰੇ ਪੰਜਾਬ ਕਿਸਾਨ, ਮਜ਼ਦੂਰ, ਦੁਕਾਨਦਾਰ, ਠੀਕ ਹੈ ਨਹੀਂ, ਮਜ਼ਦੂਰਾਂ ਦੀਆਂ ਬਹੁਤ ਮੰਗਾਂ ਨੇ ਇਹਦੇ ਵਿੱਚ। ਜਿਵੇਂ ਇਹਦੇ ਵਿੱਚ ਲਿਖਿਆ ਗਿਆ ਵੀ ਨਰੇਗਾ ਦੀ ਸਕੀਮ ਤਿੰਨ ਸੌ ਮਹੀਨਾ ਤਿੰਨ ਸੌ।
ਹਾਂ, ਤੁਹਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ? ਵੇਖੋ ਕਮਾਲ ਹੋ ਗਈ ਏ। ਦਿੱਲੀ ਸਾਡੇ ਰਾਜਧਾਨੀ, ਪ੍ਰਧਾਨ ਮੰਤਰੀ ਸਾਡਾ ਦਿੱਲੀ ਦਾ, ਖੇਤੀ ਮੰਤਰੀ ਆਪਣਾ, ਸਾਰੇ ਮੰਤਰੀ ਸਾਡੇ ਦਿੱਲੀ ਬਹਿੰਦੇ ਨੇ। ਦਿੱਲੀ ਨਹੀਂ ਜਾਣਾ ਤੇ ਫਿਰ ਅਸੀਂ ਕਿੱਥੇ ਜਾਣਾ?
ਪਤਾ ਕੀ ਹੈ ਜੀ, ਪਰਮਾਤਮਾ ਕਹਿੰਦੇ ਇਹਨਾਂ ਦੇ ਦਿਮਾਗ ਹੀ ਨਹੀਂ ਲਾਇਆ ਰੱਬ ਨੇ। ਹਾਂ, ਇਹ ਬਿਨ ਦਿਮਾਗ ਦੀ ਸਰਕਾਰ ਚਲਾ- ਸਰਕਾਰ ਤਾਂ ਇਹ ਆਪ ਤਾਂ ਚਲਾ ਨਹੀਂ ਰਹੇ।
ਐਡੇ ਵੱਡੇ ਫਿਰ ਤੁਸੀਂ ਬਿਨਾਂ ਦਿਮਾਗ ਤੋਂ ਐਡੇ ਬਣਾਤੇ ਮੰਤਰੀ
ਅਸੀਂ ਤਾਂ ਬਣਾਈ ਨਹੀਂ ਜੀ, ਅਸੀਂ ਤਾਂ ਇੱਕ ਐਮਪੀ ਵੀ ਨਹੀਂ ਜਿੱਤਣ ਦਿੰਦੇ ਇਹਨਾਂ ਦਾ। ਅਸੀਂ ਤਾਂ ਜ਼ਮਾਨਤਾਂ ਜ਼ਬਤ ਕਰਾਉਣੇ ਪੰਜਾਬ 'ਚ, ਠੀਕ ਹੈ ਨਾ ਜੀ।
ਹੈਂ। ਹਾਂ, ਅੱਛਾ,
ਇਹਦਾ ਬਾਹਰ ਵੀ ਗੜਬੜ ਕਰਕੇ ਮਸ਼ੀਨਾਂ ਮਸ਼ੂਨਾਂ ਨਾਲ ਹੀ ਜਿੱਤ ਜਾਂਦਾ, ਠੀਕ ਹੈ।
ਹਾਂ।
ਆਰ ਐਸ ਐਸ ਦੇ ਵੱਲ
ਪੰਜਾਬ ਪੰਜਾਬ ਸਰਕਾਰ ਸਾਥ ਦੇ ਰਹੀ ਹੈ ਕਿ ਨਹੀਂ ਦੇ ਰਹੀ?
ਹੈ ਜੀ। ਨਾ ਨਾ ਜੀ, ਬਿਲਕੁਲ ਨਹੀਂ ਦੇ ਰਹੀ ਜੀ।
ਇਹ ਤਾਂ ਤੁਸੀਂ ਜਿਤਾਏ ਨੇ ਨਾ।
ਇਹਨਾਂ ਨਹੀਂ, ਅਸੀਂ ਨਹੀਂ ਜੀ, ਅਸੀਂ ਤਾਂ ਕਾਂਗਰਸ ਨੂੰ ਵੋਟ ਪਾਈ ਸੀ ਹੈ ਜੀ।
ਅੱਛਾ,
ਹਾਂਜੀ ਹਾਂਜੀ ਹਾਂਜੀ। ਇਹ ਤਾਂ ਇਹ ਤਾਂ ਉਦੋਂ ਵੀ ਨਲਾਇਕ ਨਿਕਲ ਗਿਆ।
ਇਹ ਨਾ ਉਦੋਂ ਦਾਅਵਾ ਕਰੀ ਗਏ ਸੀ
ਹੈ,
ਜਿਵੇਂ ਇੱਕ ਮੌਕਾ ਦਿਓ।
ਵੀ ਇੱਕ ਮੌਕਾ ਦਿਓ ਸਾਨੂੰ, ਇੱਕ ਮੌਕਾ ਦਿਓ, ਉਦੋਂ ਦਾਅਵਾ ਕਰੀ ਗਏ ਅਸੀਂ ਐਂ ਕਰਾਂਗੇ, ਐਂ ਕਰਾਂਗੇ।
ਹਾਂ,
ਅਸਲ ਹੁਣ ਪਤਾ ਲੱਗਦਾ ਨਾ ਜੀ ਵੀ ਇਹਨਾਂ ਨੇ ਕੁਝ ਕਰੀ ਨਹੀਂਗਾ।
ਅੱਛਾ,
ਹਾਂਜੀ।
ਪਹਿਲਾਂ ਇਹੀ ਭਗਵੰਤ ਮਾਨ ਸਾਹਿਬ ਸਰਦਾਰ ਇਹ ਆਪ ਬਹਿੰਦਾ ਹੁੰਦਾ ਸੀ ਸੱਤਾਂ ਜਾ ਕੇ, ਜਾਂ ਜੇ ਕਿਤੇ ਸੱਤਾ ਚੱਲੇਗੀ ਜਾਂ ਜਿੱਥੇ ਕੋਈ ਧਰਨਾ ਹੁੰਦਾ ਸੀ ਬੱਚੇ ਆ ਕੇ ਬਹਿੰਦਾ ਹੁੰਦਾ ਸੀ, ਠੀਕ ਹੈ ਜੀ।
ਹਾਂ ਹਾਂ, ਵੀ ਸੱਥਾਂ ਚੋਂ ਸਰਕਾਰ ਚੱਲੇਗੀ। ਹੂੰ
ਅੱਜ ਇਹਨੂੰ ਕੀ ਹੋ ਗਿਆ? ਅੱਗੇ ਕਹਿੰਦਾ ਹੁੰਦਾ ਸੀ ਕੈਪਟਨ ਨਾਲ ਇੰਨੇ ਇੰਨੀ ਫੋਰਸ ਆ, ਅੱਜ ਇਹਦੇ ਨਾਲ ਦੇਖੋ ਕਿੰਨੀਆਂ ਗੱਡੀਆਂ, ਇਕਵੰਜਾ, ਉਹਦੇ ਨਾਲ ਇੱਕੀ ਗੱਡੀਆਂ ਸੀ, ਇਹਦੇ ਨਾਲ ਇਕਵੰਜਾ ਗੱਡੀਆਂ ਨੇ, ਅੱਠ ਸੌ ਬੰਦਾ ਫੋਰਸ ਦਾ ਇਹਦੇ ਨਾਲ, ਠੀਕ ਹੈ ਜੀ। ਇਹਨੂੰ ਹੁਣ ਕੀ ਡਰ ਹੋ ਗਿਆ ਜਿਹੜਾ ਕਹਿੰਦਾ ਜੀ ਮੈਂ ਤਾਂ ਆਮ ਬੰਦਾ ਗਾ, ਹੁਣ ਖਾਸ ਕਿਉਂ ਬਣ ਗਿਆ ਜੀ?
ਹੂੰ ਹਾਂ, ਇਹ ਗੱਲ ਸਹੀ ਹੈ ਬਿਲਕੁਲ ਜੀ।
ਹੈ ਜੀ।
ਤੁਸੀਂ ਵੇਖ ਸਕਦੇ ਹੋ ਜਿਵੇਂ ਵੀਰ ਨੇ ਕਿਹਾ ਵੀ ਕਿਸੇ ਵੇਲੇ ਉਹਨੇ ਕਿਹਾ ਸੀ ਆ ਸਾਡੇ ਵੀਰ ਭਰਾ ਇੱਧਰ ਵੀ ਬੈਠੇ ਨੇ, ਇਹਨਾਂ ਦੇ ਨਾਲ ਵੀ ਆਪਾਂ ਗੱਲਾਂ ਬਾਤਾਂ ਕਰਦੇ ਹਾਂ, ਰਾਤ ਦਾ ਸਮਾਂ ਹੈ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜਾ ਨਗਰ ਆ ਜੀ? ਹਾਂਜੀ, ਕਿਹੜਾ ਨਗਰ ਜੀ?
ਪਿੰਡ ਮੰਗਿਆਣਾ ਜੀ, ਡੱਬਵਾਲੀ ਕੋਲ,
ਡੱਬਵਾਲੀ ਕੋਲੋਂ। ਅੱਛਾ, ਹਰਿਆਣੇ ਤੋਂ ਹੈ।
ਹਰਿਆਣੇ ਚ। ਹਾਂਜੀ, ਹਰਿਆਣੇ ਤੋਂ।
ਹਾਂ, ਸਰਸਾ ਜ਼ਿਲ੍ਹਾ ਜੀ, ਸਰਸਾ ਜ਼ਿਲ੍ਹਾ, ਮੰਡੀ ਡੱਬਵਾਲੀ ਜੀ, ਪਿੰਡ ਮੰਗਿਆਣਾ ਜੀ।
ਵਾਹ ਜੀ ਵਾਹ, ਵਾਹ।
ਐਸਜੀਪੀਸੀ ਮੈਂਬਰ ਹੈ ਜੀ ਆਪਣੇ ਜਗਸੀਰ ਸਿੰਘ ਜੀ ਮੰਗਿਆਣਾ, ਉਸ ਦੇ ਪਿੰਡ ਤੋਂ ਆ ਜੀ।
ਅੱਛਾ ਅੱਛਾ, ਵਾਹ ਜੀ ਵਾਹ। ਵੀ ਤੁਸੀਂ ਡੱਲੇਵਾਲ ਸਾਹਿਬ ਦਾ ਸਾਥ ਦੇਣ ਲਈ ਆਏ ਹੋ ਹੈ?
ਹਾਂਜੀ ਹਾਂ, ਬਿਲਕੁਲ।
ਹਾਂਜੀ, ਸਾਥ ਦੇਣੇ ਬਾਪੂ ਜੀ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹਨੇ ਸਾਰੀ ਕੌਮ ਜਗਾਤੀ ਜੀ।
ਹਾਂ
ਬਹੁਤ ਵਧੀਆ, ਸਾਰੇ ਰੌਣਕਾਂ ਲੱਗ
ਹਾਂ
ਕਮੇਟੀ ਦੇ ਗੇਰ ਕੱਢੂ ਬੰਦੇ ਆ ਜੀ।
ਗਈਆਂ ਜੀ, ਸਾਰੇ ਖੁਸ਼ ਆ ਕਿਸਾਨ ਜੀ, ਬਹੁਤ ਵਧੀਆ ਮੰਗਾਂ ਵਾਸਤੇ ਅੜੇ ਆ, ਕੋਈ ਇਹਦੇ ਵਿੱਚ ਕਮੀ ਨਹੀਂ ਆਉਂਦੀ, ਪਰਮਾਤਮਾ ਦੀ ਕਿਰਪਾ ਜੀ,
ਹੂੰ ਹਾਂ
ਵਾਹਿਗੁਰੂ।
ਬਹੁਤ ਵਧੀਆ ਬਾਬੇ ਨਾਨਕ ਦੀ ਕਿਰਪਾ ਨਾਲ ਹੋਣਾ ਜੀ। ਬਹੁਤ ਅਟੁੱਟ ਲੰਗਰ ਵਰਤ ਰਿਹਾ ਜੀ।
ਪਰ ਉਹ ਉਹ ਪ੍ਰਸ਼ਾਸਨ ਕਹਿੰਦਾ ਵੀ ਚੁੱਕ ਲੈਣਾ
ਨਹੀਂ ਚੁੱਕਣ ਦਿੰਦੇ ਜੀ
ਨਹੀਂ ਜੀ,
ਨਾ ਜੀ,
ਰਾਸ਼ਨ ਦੀ ਤਾਂ
ਹੈ।
ਚੁੱਕਣ ਚੱਕਣ ਨਹੀਂ ਦਿੰਦੇ।
ਚੁੱਕਣ ਨਹੀਂ ਦਿੰਦੇ ਜੀ।
ਅੱਛਾ
ਹਾਂ, ਸਾਨੂੰ ਮਾਰ ਕੇ ਹਜ਼ਾਰਾਂ ਨੂੰ ਲੱਖਾਂ ਨੂੰ ਫਿਰ ਤਾਂ ਭਾਵੇਂ ਲੈ ਜਾਣ, ਤੇ ਡੱਲੇਵਾਲ ਨੂੰ ਅਸੀਂ ਜਾਣ ਨਹੀਂ ਦੇਣਾ।
ਹਾਂ, ਨਹੀਂ ਲਿਆ ਨਹੀਂ ਦਿੰਦੇ ਜੀ,
ਅੱਛਾ
ਨਾ
ਗੁਰੂ ਦੀ ਕਿਰਪਾ ਹੀ ਇੰਨੀ ਹੈ ਜੀ ਇਹਦੇ ਵਿੱਚ।
ਹਾਂ, ਡੱਲੇਵਾਲ ਸਾਹਿਬ ਵੀ ਡੱਲੇਵਾਲ ਸਾਹਿਬ ਕਹਿ ਰਹੇ ਨੇ ਵੀ ਮੈਨੂੰ ਲੱਗਦਾ ਵੀ ਇਹ ਚੁੱਕਣਗੇ।
ਨਾ ਜੀ,
ਨਹੀਂ ਨਹੀਂ, ਇਹ ਤਾਂ ਉਹਨਾਂ ਦੀਆਂ ਬਸ ਫੈਸਲੇ
ਕਿਉਂ ਬਾਪੂ ਸੂਰਤ ਸਿੰਘ ਨੂੰ ਵੀ ਇਸ ਉਦੋਂ ਐਵੇਂ ਹੋਇਆ ਸੀ ਨਾ, ਭੁੱਖ ਹੜਤਾਲ ਤੇ ਬੈਠੇ ਬੰਦੀ ਸਿੰਘਾਂ ਵਾਸਤੇ ਉਹਨੂੰ ਚੁੱਕ ਲਿਆ ਸੀ, ਉਦੋਂ ਵੀ ਸੰਗਤ ਬੜੀ ਸੀ ਉਹਨਾਂ ਦੇ ਕੋਲ।
ਨਹੀਂ, ਇਹ ਤਾਂ ਉਹਨਾਂ ਦੀਆਂ ਬਸ ਆਪਦੀਆਂ ਹੀ ਮਨੋਭਾਵਨਾ ਜੀ, ਪਰ ਇਹ ਗੁਰੂ ਸਾਹਿਬ ਨਹੀਂ ਪੂਰੀ ਹੋਣ ਦਿੰਦੇ।
ਆਪਦਾ
ਅੱਛਾ
ਨਹੀਂ ਜੀ, ਇਹ ਹੋ ਹੀ ਨਹੀਂ ਸਕਦਾ ਜੀ।
ਹਾਂ, ਸੂਰਮਾ ਚੜ੍ਹਦੀ ਕਲਾ 'ਚ
ਚਲ ਚੜ੍ਹਦੀ ਕਲਾ ਚ ਰਹੂਗਾ ਜੀ,
ਬਿਲਕੁਲ ਜੀ, ਬਿਲਕੁਲ।
ਬਾਰਾਂ ਮਿੰਟ ਜੀ ਕਈ ਦਿਨ ਹੋ ਗਏ
ਮੋਰਚਾ ਵੀ ਚੜ੍ਹਦੀ ਕਲਾ ਚ ਰਹੂ।
ਤੇ ਮਤਲਬ ਸਰਕਾਰ ਦੇ ਸਿਰ ਤੇ ਕਿਉਂ ਨਹੀਂ ਜੂੰ ਸਰਕਦੀ?
ਡੱਲੇਵਾਲ ਚਲੇ ਗਏ।
ਉਹ ਉਹ ਸ਼ਹਾਦਤ ਦੇ ਡੀਕ ਕਰਨ ਦੇ ਨੇ, ਹਾਸੇ ਡੀਕ ਕਰਨ ਦੇ ਸਰਕਾਰ।
ਸਰਕਾਰ ਚਾਹੁੰਦੀ ਹੈ ਵੀ ਚਲੋ ਆਪੇ ਹੌਲੀ ਹੌਲੀ ਐਂ ਕਰਦੇ ਕਰਾਉਂਦੇ ਵੀ ਖਿੱਲਰ ਜਾਣਗੇ, ਇਹਨਾਂ ਦੀ ਏਕਤਾ ਨਾ ਬਣੂਗੀ ਤਾਂ ਖਰੋ ਹੀ ਸਰਜੇ, ਕਾਹਨੂੰ ਸਾਨੂੰ ਕੁਛ ਕਰਨਾ ਪਵੇ ਵੀ ਹੋਰ ਸਟੇਟਾਂ ਦਬੀਆਂ ਖੜੀਆਂ,
ਹੂੰ ਜੇ ਖੁਦਾ ਨਾ ਖਾਲਸਾ ਜੇ ਕੁਝ ਹੁੰਦਾ ਤੇ ਫੇਰ ਕੀ ਹੋਊਗਾ?
ਫਿਰ ਤਾਂ ਇਸ ਤੋਂ ਫਿਰ ਮਾਹੌਲ ਬਹੁਤ ਬੁਰਾ ਹਾਲ ਹੋ ਜਾਣਾ ਜੀ, ਖਰਾਬ ਹੋਊਗਾ ਜੀ।
ਮਾਹੌਲ ਖਰਾਬ ਹੋਊਗਾ ਹੈ ਬਾਪੂ?
ਫਿਰ ਨਾ ਸ਼ਾਸਤਾਂ ਹੀ ਹੋਣਗੇ, ਵਾਪਸ ਤਾਂ ਮੁੜਨ ਵਾਲੇ ਨਹੀਂ ਜੀ,
ਹਾਂਜੀ, ਫਿਰ ਤਾਂ ਇਸ ਤੋਂ ਬਾਅਦ
ਹੈ
ਵਾਪਸ ਨਹੀਂ ਮੁੜ ਦੇਣਾ ਜੀ,
ਖਰਾਬ ਹੀ ਹੋਏਗਾ ਫਿਰ ਮਾਹੌਲ।
ਇਹ ਬਹੁਤ ਦੁੱਖ ਦੀ ਗੱਲ ਹੈ ਜੀ, ਬਹੁਤ ਵੱਡੇ
ਹੈ
ਖਾਲੀ ਵਾਪਸ ਤਾਂ ਮੁੜਦੇ ਨਹੀਂ ਜੀ,
ਦੁੱਖ ਦੀ ਗੱਲ ਹੈ ਫਿਰ ਤਾਂ ਜੀ।
ਅੱਛਾ
ਖਾਲੀ ਵਾਪਸ ਨਹੀਂ ਮੁੜਦੇ ਜੀ, ਪਰਮਾਤਮਾ ਦੀ ਕਿਰਪਾ ਨਾਲ ਖਾਲੀ ਵਾਪਸ ਨਹੀਂ ਮੁੜਦੇ।
ਅੱਛਾ, ਧਾਰ ਕੇ ਆਏ ਜੇ ਮਨੋਂ ਫਿਰ।
ਹਾਂ ਜੀ, ਧਾਰ ਕੇ ਆਏ ਜੀ।
ਅਸੀਂ ਜੀ ਬਜੀਵੜੇ ਬਣ ਕੇ ਜਾਂਦੇ ਆ,
ਹਾਂ,
ਹੂੰ
ਉਹਨਾਂ ਨੂੰ ਇਹ ਗੱਲ ਆਖਿਆ ਬਜੀਵੜੇ ਦਾ ਤੁਸੀਂ ਅਰਥ ਸਮਝ ਹੀ ਲਓ ਵੀ ਕੀ ਹੁੰਦਾ ਹੈ।
ਮਰ ਜੀ ਬੜੇ
ਤੁਹਾਨੂੰ ਪੈਦਲ ਵੀ ਪੈਦਲ ਵੀ ਜਾਣ ਨਹੀਂ ਦਿੰਦੇ।
ਹਾਂ, ਅਸੀਂ ਮਰ ਕੇ ਬਜੀਵੜੇ ਬਣ ਕੇ ਦੇਖੋ ਜਾ ਰਹੇ ਹਾਂ,
ਦਿੱਲੀ ਵੇਖੋ, ਦਿੱਲੀ ਤੁਹਾਡੀ ਰਾਜਧਾਨੀ ਏ, ਜੇ ਦਿੱਲੀ ਨਹੀਂ ਜਾਣਾ ਉੱਥੇ ਤੁਹਾਡੇ ਮੰਤਰੀ ਬੈਠੇ ਨੇ, ਫਿਰ ਤੁਸੀਂ ਕਿੱਥੇ ਜਾਣਾ ਹੈ?
ਹਾਂ ਫੇਰ ਵੀ ਨਹੀਂ ਸਾਨੂੰ ਇਹ ਜਾਣ ਦਿੰਦੇ।
ਸਾਨੂੰ ਜੀ
ਹੈਂ
ਅਸੀਂ ਜਿੰਨਾ ਕੁ ਖੂਨ ਲੈਣਾ
ਇਸ ਦੇਸ਼ ਦੇ ਵਾਸੀ ਨਹੀਂ ਸਮਝ ਆਉਂਦੇ ਇਸ ਹਿਸਾਬ ਨਾਲ ਸਾਨੂੰ ਜੀ,
ਅੱਛਾ,
ਸਾਡਾ ਉਹਨਾਂ ਲੈ ਲੈਣਾ।
ਵੀ ਜੇ ਸਾਨੂੰ ਇਸ ਦੇਸ਼ ਦੇ ਵਾਸੀ ਸਮਝਦੇ ਹੁਣ ਤਾਂ ਸਾਨੂੰ ਅਸੀਂ ਕਿਤੇ ਵੀ ਜਾ ਸਕਦੇ ਹਾਂ, ਤੇ ਪਰ ਨਹੀਂ ਇਹ ਸਰਕਾਰਾਂ ਸਮਝ ਨਹੀਂ ਰਹੀਆਂ ਸਾਨੂੰ ਜੀ।
ਹੂੰ
ਹਾਂਜੀ, ਹਾਂ ਹਾਂ ਹਾਂ।
ਬਿਲਕੁਲ ਬਿਲਕੁਲ ਜੀ, ਸਰ ਨਾਲ ਗੱਲਬਾਤ ਕਰਾਂਗੇ।
ਚੰਗਾ ਜੀ, ਵਾਹਿਗੁਰੂ ਖਾਲਸਾ।
ਬਹੁਤ ਸਾਰੀ ਟੀਮ ਦਾ ਧੰਨਵਾਦ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਵੀਰ ਜੀ ਨੇ ਗੱਲ ਹੀ ਮੁਕਾਤੀ ਵੀ ਸਾਨੂੰ ਦੇਸ਼ ਦੇ ਵਾਸੀ ਨਹੀਂ ਸਮਝਦੇ। ਹਾਲਾਂਕਿ ਸੋ ਆਪਾਂ ਤੁਸੀਂ ਵੇਖ ਸਕਦੇ ਜੇ ਡਾਕਟਰਾਂ ਦੀਆਂ ਟੀਮਾਂ ਵੀ ਨੇ, ਆਹ ਵੇਖੋ ਤੁਸੀਂ ਹੀਟ ਜਿਹੜੇ ਨੇ ਪੂਰੀ ਦੇ ਰਹੇ ਨੇ। ਹਾਂਜੀ, ਉਧਰ ਵੀ ਗੱਲਬਾਤ ਕਰਦੇ ਆ। ਸੋ ਇਹ ਡਾਕਟਰਾਂ ਦੀ ਟੀਮ ਹੈ, ਡਾਕਟਰ ਸਵੈਮਾਨ ਜੀ ਦੀ ਟੀਮ। ਸੋ ਇਹਨਾਂ ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ। ਹਾਂਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੁਸੀਂ ਵੀ ਡੱਲੇਵਾਲ ਸਾਹਿਬ ਦੀ ਕਰਦੇ ਹੋ ਟ੍ਰੀਟਮੈਂਟ?
ਹਾਂਜੀ ਹਾਂਜੀ ਮੈਂ ਅ, Avtar Singh, team leader doctor Swaiman Five River Association.
ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂ, ਪਹਿਲੇ ਦਿਨ ਤੋਂ ਆਪਾਂ ਹੀ ਉਹਨਾਂ ਦਾ ਚੈੱਕਅਪ ਕਰਦੇ। ਹਾਂਜੀ ਹਾਂਜੀ।
ਤੇ ਕੀ ਹਾਲਾਤ ਨੇ ਅੱਜ ਸਾਡੇ ਦਰਸ਼ਕਾਂ ਨੂੰ ਦੱਸੋਗੇ?
ਹਾਲਾਤ ਤੇ ਅੱਜ ਤੇ ਹੁਣ ਜਿਵੇਂ ਉਹਨਾਂ ਨੂੰ ਸਤਾਈ ਦਿਨ ਹੋ ਗਏ ਆ, ਮਹੀਨਾ ਹੀ ਤਕਰੀਬਨ ਹੋ ਗਿਆ ਵੀ ਬਹੁਤ ਜ਼ਿਆਦਾ ਹਾਲਾਤ ਉਹਨਾਂ ਦੇ।
ਬਿਲਕੁਲ ਬਿਲਕੁਲ।
ਜਿਵੇਂ ਇੱਕ ਗੱਲ ਕਰੀਏ ਵੀ ਅੱਜ ਤੋਂ ਅੱਠ ਦਿਨ ਪਹਿਲਾਂ ਉਹਨਾਂ ਦਾ weight ਵੀ ਮਤਲਬ ਕਰ ਲੈਂਦੇ ਸੀ ਵੀ ਮਸ਼ੀਨ ਤੇ ਖੜ ਕੇ, ਹੁਣ ਉਨੀ ਵੀ ਉਹਨਾਂ ਦੀ ਸਮਰੱਥਾ ਨਹੀਂ ਹੈਗੀ ਵੀ ਖੜਨ ਦੀ ਸਮਰੱਥਾ ਵੀ ਨਹੀਂ ਹੈਗੀ।
ਹਾਂ, ਖੜਨ ਦੀ ਸਮਰੱਥਾ ਨਹੀਂ। ਓਏ ਹੋਏ,
ਅ, ਤਿੰਨ ਚਾਰ ਵਾਰੀ ਉਹ ਘੱਟੋ ਘੱਟ ਤਿੰਨ ਵਾਰੀ ਉਹ ਬਿਲਕੁਲ ਬਿਲਕੁਲ ਬਿਲਕੁਲ।
ਵੀ ਡੇ ਬਾਈ ਡੇ ਘਟ ਰਹੇ ਨੇ, ਸਰੀਰ ਘਟ ਰਿਹਾ।
ਹੁਣ ਉਹਨਾਂ ਦਾ ਬਹੁਤ ਜ਼ਿਆਦਾ, ਜਿਵੇਂ ਮੰਨ ਲਓ ਆਪਾਂ ਜਿਵੇਂ ਹੁਣ ਬਲੱਡ ਪ੍ਰੈਸ਼ਰ ਚੈੱਕ ਕਰਦੇ ਹਾਂ, ਜਿਵੇਂ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਬਹੁਤ ਜ਼ਿਆਦਾ ਉਹਦੇ ਕਫ ਦਾ ਹੀ ਫਰਕ ਪੈ ਗਿਆ ਵੀ ਮੈਂ ਹੱਥਾਂ ਨੂੰ ਪਤਾ ਲੱਗਣ ਲੱਗ ਪਿਆ ਵੀ ਉਹਨਾਂ ਦੀ ਜੋ ਮਤਲਬ ਜਿਹੜੀ ਸਥਿਤੀ ਆ, ਮਸਲ ਖੁਰ ਗਏ, ਮਸਲ ਟੁੱਟਣ ਦਾ ਪਿਆ ਹੁਣ ਮਤਲਬ ਹਨਾ।
ਹੈਂ ਵੀ ਮਸਲ ਜਿਹੜੇ ਖੁਰ ਲੱਗ ਪਏ।
ਹਾਂ, ਬਹੁਤ ਸਥਿਤੀ ਮਤਲਬ ਕ੍ਰਿਟੀਕਲ ਹੈ ਇਸ ਵਕਤ।
ਅੱਛਾ,
ਹਾਂਜੀ ਹਾਂਜੀ।
ਤੇ ਮਤਲਬ ਉਹ ਪਤਾ ਲੱਗਾ ਸੀ ਪਹਿਲਾਂ ਵੀ ਉਹ ਕੈਂਸਰ ਦੇ ਪੇਸ਼ੈਂਟ ਨੇ।
ਮੈਂ ਤੁਹਾਨੂੰ ਦੱਸਦਾ, ਜਿੱਦਾਂ ਹੁਣ ਮੰਨ ਲਓ ਹੁਣ ਬੰਦਾ ਅੱਜ ਮਹੀਨਾ ਸਤਾਈ ਦਿਨ ਹੋ ਗਏ ਉਹ ਕੁਛ ਨਹੀਂ ਖਾਂਦਿਆ ਹਨਾ, ਜਦੋਂ ਭੁੱਖਾ ਬੰਦਾ ਹੁੰਦਾ ਉਹ ਅੰਦਰ ਹੀ ਇੰਨੀ ਪ੍ਰੋਬਲਮ ਹੁੰਦਾ, ਮਤਲਬ ਜਿਵੇਂ ਅੰਦਰ ਸਰੀਰ ਨੂੰ ਸਰੀਰ ਖਾਣ ਦਿਆ ਵਾ।
ਹੂੰ ਹਾਂ
ਇਸ ਟਾਈਮ ਉਹਨਾਂ ਦਾ ਸਭ ਤੋਂ ਪਹਿਲੀ ਗੱਲ ਆ ਵੀ ਉਹ ਕੀ ਖਾਂਦੇ ਆ, ਵੀ ਉਹਨਾਂ ਦੀ ਰੋਟੀ ਪਾਣੀ ਖਾਣ ਤੋਂ ਬਗੈਰ ਜਿਹੜਾ ਇੰਨਾ ਜ਼ਿਆਦਾ ਅੰਦਰ ਜਿਹੜਾ ਫੈਟ ਮਤਲਬ ਸਾਰੀ ਖਤਮ ਹੁੰਦੀ ਆ ਅੰਦਰ ਸਾਰਾ।
ਹੂੰ ਭੁੱਖ ਤੇ ਇੱਕ ਵੇਲੇ ਦੀ ਕੱਟਣੀ ਬੜੀ ਔਖੀ ਏ, ਤੇ ਅੱਜ ਸਤਾਈ ਦਿਨ ਤੁਸੀਂ ਕਹਿ ਰਹੇ ਹੋ
ਹਾਂ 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 ਸਤਾਈ ਦਿਨ ਹੋ ਗਿਆ, ਬਹੁਤ ਜ਼ਿਆਦੀ ਉਹਨਾਂ ਦੀ ਮਤਲਬ ਇਸ ਟਾਈਮ ਤੇ ਭੁੱਖ ਦਾ ਹੀ ਸਭ ਤੋਂ ਜ਼ਿਆਦਾ ਤੇ ਆ ਵੀ ਕੋਈ ਮੈਡੀਸਨ ਨਹੀਂ, ਸਿਰਫ ਪਾਣੀ ਪੀ ਰਹੇ ਆ।
ਮੈਡੀਸਨ ਵੀ ਨਹੀਂ ਲੈ ਰਹੇ।
ਹਾਂਜੀ ਹਾਂਜੀ ਹਾਂ
ਅੱਛਾ, ਪੂਰਾ ਸਿਰੜੀ ਸਿੱਖ ਵਾਂਗ ਜਿਵੇਂ ਅਰਦਾਸ ਸੋਧੀ ਹੈ ਨਾ, ਨਹੀਂ ਤੇ ਆਪਾਂ ਵੇਖਦੇ ਨਾਲ ਦਵਾਈ ਦਵਾਈ ਚੱਲੀ ਜਾਂਦੀ ਹੁੰਦੀ ਹੈ, ਪਰ ਇਹ ਕੋਈ ਇਹੋ ਜਿਹੀ ਗੱਲ ਨਹੀਂ।
ਹਾਂ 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 ਨਾ ਨਾ ਕੋਈ ਨਹੀਂ, ਕਿਉਂਕਿ ਲੋਕ ਸਾਨੂੰ ਆਣ ਕੇ ਆਂਦੇ ਇੱਥੇ ਵੀ ਤੁਸੀਂ ਉਹਨਾਂ ਨੂੰ ਕਹੋ ਵੀ ਕੋਈ ਮਤਲਬ ਪੀਣ ਨੂੰ ਲੈ ਲੈਣਾ ਜਾਂ ਕੋਈ ਨਾਰੀਅਲ ਪਾਣੀ ਜਾਂ ਵਗੈਰਾ ਹਨਾ, ਤੇ ਪਰ ਉਹ ਆਂਦੇ ਵੀ ਬਸ, ਉਹ ਆਂਦੇ ਵੀ ਸਾਨੂੰ ਮੈਨੂੰ ਕੁਝ ਦੱਸਣ ਦੀ ਲੋੜ ਨਹੀਂ, ਮੈਨੂੰ ਪਤਾ ਜੋ ਮੈਂ ਕਰਨਾ, ਬਸ ਪਾਣੀ ਤੇ ਹੀ ਆ ਸਿਰਫ ਉਹਨਾਂ ਦਾ।
ਹੂੰ ਹਾਂ, ਐਨਰਜੀ ਡਰਿੰਕ ਜਾਂ ਕੋਈ ਨਾ ਕੋਈ।
ਵੀ ਉਹ ਆਂਦੇ ਵੀ ਜਿਹੜੀਆਂ ਮੇਰੀਆਂ ਮੰਗਾਂ ਵਾ, ਜਿਹੜੇ ਮੈਂ ਕੰਮਾਂ ਦਾ ਕਰਕੇ ਆਇਆ ਵਾਂ, ਬਸ ਉਹ ਮੇਰੇ ਮਤਲਬ ਉਹੀ ਆ ਮੇਰਾ ਮੇਨ।
ਹੂੰ ਤੁਹਾਨੂੰ ਲੱਗਦਾ ਵੀ ਜੇ ਹੁਣ ਸਰਕਾਰ ਉਹ ਕੋਈ ਮੰਗ ਮੰਨ ਲੈਂਦੀ ਹੈ ਜੀ, ਤੇ ਵੈਸੇ ਉਹਨਾਂ ਸਿਰ ਤੇ ਜੂੰ ਨਹੀਂ ਸਰਕਦੀ ਪਈ, ਤੁਹਾਨੂੰ ਪਤਾ ਹਨਾ, ਪਰ ਮੰਨ ਲਓ ਜੇ ਉਹ ਦੋ ਚਾਰ ਦਿਨ ਦੇ ਵਿੱਚ ਮੰਗਾਂ ਮੰਨ ਲੈਂਦੇ ਨੇ ਤੇ ਸਰੀਰ ਰਿਕਵਰੀ ਕਰ ਲੇਗਾ?
ਨਹੀਂ ਸਰ ਹਾਂਜੀ। ਹੂੰ ਹੂੰ ਬਈ ਦੋ ਚਾਰ ਦਿਨ ਤੁਸੀਂ ਕਹਿਤਾ ਵਾ, ਪਰ ਮੈਂ ਜੋ ਉਹਨਾਂ ਦੀ ਸਥਿਤੀ ਵੇਖਣ ਦਿਆ ਵਾਂ, ਉਹਨਾਂ ਦੀ ਸਥਿਤੀ ਜਿੱਦਾਂ ਹੁਣ ਮੰਨ ਲਓ ਸੱਤ ਦਿਨ ਬੰਦਾ ਰੋਟੀ ਨਾ ਖਾਵੇ, ਉਹ ਉਹਦੇ ਸਰੀਰ ਦੇ ਅੰਦਰ ਮਤਲਬ ਕੀਟੋਨ ਲੈਵਲ ਵਧਣ ਲੱਗ ਪੈਂਦਾ ਹਨਾ, ਵੀ ਜਿਵੇਂ ਸਰੀਰ ਨੂੰ ਸਰੀਰ ਖਾਣ ਲੱਗ ਪੈਂਦਾ।
ਹੂੰ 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 ਹੂੰ
ਅੱਜ ਤੇ ਸਤਾਈ ਦਿਨ ਹੋ ਗਏ ਆ, ਅੱਜ ਤੇ ਉਹਨਾਂ ਨੂੰ ਜਿਵੇਂ ਇਲੈਕਟ੍ਰੋਲਾਈਟਸ ਇਨਬੈਲੈਂਸ ਦੇ ਕਰਕੇ ਉਹਨਾਂ ਨੂੰ ਕਦੋਂ ਵੀ ਕਾਰਡੀਅਕ ਅਰੈਸਟ ਆ ਸਕਦਾ ਹੁਣੇ ਇਸੇ ਟਾਈਮ ਹੀ। ਤੇ ਤੁਸੀਂ ਦੋਵਾਂ ਦਿਨਾਂ ਦੀ ਗੱਲ ਕੀਤੀ, ਮੈਂ ਦੋਵਾਂ ਦਿਨਾਂ ਦੀ ਕਿੱਦਾਂ ਦੱਸ ਸਕਦਾ ਹਨਾ ਵੀ ਬਹੁਤ ਜ਼ਿਆਦਾ ਉਹਨਾਂ ਦੀ ਸਥਿਤੀ ਕ੍ਰਿਟੀਕਲ ਆ
ਉਹ ਨਹੀਂ ਹੁਣ ਮਤਲਬ ਰਿਕਵਰੀ ਕਰਨੀ ਵੀ ਔਖੀ ਹੁੰਦੀ। ਮੰਨ ਲਓ ਇਨ ਕੇਸ ਹੁਣੇ ਹੀ ਆਪਾਂ ਨੂੰ ਸਰਕਾਰ ਕਹਿ ਦਿੰਦੀ ਵੀ ਅਸੀਂ ਉਹ ਤੁਹਾਡੀਆਂ ਮੰਗਾਂ ਮੰਨਦੇ ਜਾਂ ਟੇਬਲ ਟਾਕ ਕਰੋ ਸਾਡੇ ਨਾਲ, ਵੀ ਹੁਣ ਸਰੀਰ ਰਿਕਵਰੀ ਕਰਨ ਦੇ ਹੱਕ 'ਚ ਵੀ ਨਹੀਂ ਰਹਿ ਗਿਆ।
ਬਹੁਤ। ਹੂੰ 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 ਹਾਂ ਹਾਂ ਹਾਂਜੀ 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 ਮਤਲਬ ਜਿਵੇਂ ਉਹਨਾਂ ਦੀ ਏਜ ਆ, ਬਜ਼ੁਰਗ ਹੈ ਨਾ ਉਹ, ਤੇ ਬਜ਼ੁਰਗ ਕਰਕੇ ਮਸਲ ਟੁੱਟ ਗਿਆ ਉਹਨਾਂ ਦਾ, ਬਹੁਤ ਜ਼ਿਆਦਾ weight loss ਹੋ ਗਿਆ ਵਿੱਚ, ਤੇ ਇਹਦਾ ਕਰਕੇ ਜਿਵੇਂ ਬਾਡੀ ਆਰਗਨਸ ਤੇ ਵੀ ਅਸਰ ਪਿਆ ਵਾ, ਤੇ ਕੋਈ ਕਹਿ ਨਹੀਂ ਸਕਦੇ, ਮੁਸ਼ਕਲ ਆ, ਬਹੁਤ ਜ਼ਿਆਦਾ ਮੁਸ਼ਕਲ ਆ।
ਹਾਂ ਹਾਂ ਹੂੰ ਹੂੰ
ਹਾਂ ਵੀ ਉਹ ਫਿਰ ਕੰਮ ਨਹੀਂ ਕਰਨਗੇ ਜਿੱਦਾਂ ਦਾ ਉਹਨਾਂ ਦੀ ਸਥਿਤੀ ਬਣ ਗਈ ਨਾ ਇਸ ਵਕਤ।
ਜੇ ਕੋਈ ਇਨ ਕੇਸ ਹਾਦਸਾ ਵਾਪਰ ਜਾਂਦਾ, ਜ਼ਿੰਮੇਵਾਰ ਕੌਣ ਹੈ?
ਕਿੱਦਾਂ?
ਵੀ ਸਰਕਾਰ ਸਟੇਟ ਦੀ ਜ਼ਿੰਮੇਵਾਰ ਹੈ ਕਿ ਸੈਂਟਰ ਦੀ ਜ਼ਿੰਮੇਵਾਰ?
ਹਾਂ ਹਾਂ ਨਹੀਂ ਨਹੀਂ ਮਤਲਬ ਮੈਂ ਤੇ ਉਹੀ ਆਨਾ ਵੀ ਹੁਣ ਅਸੀਂ ਤੇ ਜਿਵੇਂ ਮੰਨ ਲਓ ਸਾਡੀ ਤੇ ਹੁਣ ਡਿਊਟੀ ਲੱਗੀ ਆ ਵੀ ਡਾਕਟਰ ਸਵੈਮਾਨ ਵਾਂਗੂ, ਕਿਉਂਕਿ ਸਾਡੀ ਟੀਮ ਇੱਕ ਹਜ਼ਾਰ ਤੋਂ ਵੱਧ ਮਤਲਬ ਆਪਣੇ ਇੰਟਰਨੈਸ਼ਨਲ ਲੈਵਲ ਤੇ ਟੀਮ ਆਪਣੀ ਕੰਮ ਕਰਨ ਦੀ, ਇੱਥੇ ਸਾਡਾ ਪੰਜਾਹ ਡਾਕਟਰਾਂ ਦਾ ਪੈਨਲ ਆਪਣਾ ਕੰਮ ਕਰਨ ਦਿਆ।
ਜ਼ਿੰਮੇਵਾਰ ਕੌਣ? ਹਾਂ ਬਿਲਕੁਲ ਬਿਲਕੁਲ ਬਿਲਕੁਲ, ਇਹ ਕੋਈ ਸ਼ੱਕ ਨਹੀਂ। ਬਿਲਕੁਲ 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 ਬਿਲਕੁਲ।
ਰਾਤ ਦਿਨ ਆਪਾਂ ਡੇ ਬਾਈ ਡੇ ਮਤਲਬ ਵੀ ਰਾਤ ਦਿਨ ਦੀਆਂ ਡਿਊਟੀਆਂ ਚੇਂਜ ਕਰਕੇ ਆਪਾਂ ਤੇ ਉਹਨਾਂ ਦੀ ਸਿਹਤ ਦਾ ਦੱਸਣ ਹੈ ਵੀ ਆਹ ਸਿਹਤ ਨੂੰ ਪ੍ਰੋਬਲਮ ਹੈ ਜਾਂ ਇੱਦਾਂ ਹੋ ਸਕਦੀ ਆ, ਪਰ ਜਿਹਦੇ ਜਿਹਦੇ ਤੋਂ ਉਹਨਾਂ ਨੇ ਮੰਗਾਂ ਮੰਗਣ ਦਾ ਆ
ਹੂੰ ਤੁਹਾਡੇ ਤੋਂ ਇਨਫੋਰਮੇਸ਼ਨ ਹੋਰ ਵੀ ਲੈ ਰਹੀਆਂ ਵੱਡੀਆਂ ਵੱਡੀਆਂ ਏਜੰਸੀਆਂ ਦੀ ਗੱਲ ਕਰੀਏ, ਸਰਕਾਰ ਜਾਂ ਕੋਈ ਇੰਟੈਲੀਜੈਂਸ ਵੀ ਤੁਹਾਡੇ ਤੋਂ ਰਿਪੋਰਟ ਮੰਗ ਰਹੀ ਵੀ ਅੱਜ ਦਾ ਕੀ ਹਾਲਾਤ ਨੇ, ਕੱਲ ਦੇ ਕੀ ਹਾਲਾਤ ਨੇ?
ਸਾਡੇ ਤੋਂ ਇਦਾਂ ਜਿਵੇਂ ਹੁਣ ਮੰਨ ਲਓ ਡਾਕਟਰ ਸਵੈਮਾਨ ਆਪਣੇ ਬਾਹਰ ਯੂ ਐਸ ਏ ਹਨਾ, ਉੱਥੋਂ ਉੱਥੋਂ ਐਮ ਪੀਸ ਉੱਥੋਂ ਦੇ ਵੀ ਆ, ਜਿਵੇਂ ਐਕਟਰਸ ਆ, ਸਪੋਰਟਸਮੈਨ ਆ, ਸਿੰਗਰ ਆ, ਜਾਂ ਜਿਹੜੇ ਵੀ ਲੋਕ ਆ ਜਿਨ੍ਹਾਂ ਨੂੰ ਮਤਲਬ ਸਾਡੇ ਤੋਂ ਕੀ ਰਾਤ ਵੀ ਫੋਨ ਆ ਜਾਂਦਾ ਵੀ ਡੱਲੇਵਾਲ ਸਾਹਿਬ ਦੀ ਕਿੱਦਾਂ ਸਥਿਤੀ ਆ ਜਾਂ ਕਿੱਦਾਂ।
ਜੀ ਬਿਲਕੁਲ, ਯੂ ਐਸ ਏ ਨੇ। ਹੂੰ ਹੂੰ ਸੈਲੀਬ੍ਰਿਟੀ ਜਿੰਨੇ ਵੀ ਨੇ, ਸਰਕਾਰ ਦੇ ਨੁਮਾਇੰਦੇ ਵੀ ਕੋਈ ਜਾਣਕਾਰੀ ਲੈ ਰਹੇ ਨੇ?
ਹਾਂ
ਨਹੀਂ।
ਸਰਕਾਰ ਦੇ ਨੁਮਾਇੰਦਿਆਂ ਤੋਂ ਨਹੀਂ ਆਪਣੇ ਤੱਕ ਕੋਈ ਉਹਨਾਂ ਦੀ, ਕਿਉਂਕਿ ਉਹਨਾਂ ਦੇ ਆਪ ਸਰਕਾਰੀ ਟੀਮਾਂ ਭੇਜਦੇ ਆ ਆਪਣੀਆਂ ਮੈਡੀਕਲ ਟੀਮਾਂ, ਉਹ ਆਪ ਹੀ ਉਹਨਾਂ ਦਾ ਚੈੱਕਅਪ ਕਰਕੇ ਤੇ ਉਹ ਆਪ ਹੀ ਉਹਨਾਂ ਦੀ ਰਿਪੋਰਟਾਂ ਉਹ ਲਿਖਦੇ ਹਨ।
ਸੋ ਡਾਕਟਰ ਸਾਹਿਬ ਨੇ ਅੱਜ ਗਰਾਊਂਡ ਦੇ ਅੱਜ ਸਤਾਈ ਦਿਨ ਹੋ ਗਏ ਜੀ, ਸਤਾਈ ਦਿਨ ਅੱਜ ਦੀ ਰਾਤ ਦਾ ਸਮਾਂ ਹੈ ਤੇ ਅੱਜ ਤੱਕ ਦੀ ਰਿਪੋਰਟਸ ਦੀ ਸਾਰੀ ਜਾਣਕਾਰੀ ਦਿੱਤੀ ਹੈ।
ਹਾਂਜੀ, ਸਤਾਈ ਦਿਨ।
ਡਾਕਟਰ ਹੋਣ ਕਰਕੇ ਬਹੁਤੀ ਗੱਲ ਸਰਕਾਰ ਦੇ ਅਗੇਂਸਟ ਕਰ ਨਹੀਂ ਸਕਦੇ, ਪਰ ਅਸੀਂ ਕਹਿਣਾ ਚਾਹੁੰਦੇ ਕਿਉਂਕਿ ਹੋਰ ਵੀ ਸਾਡੇ ਵੀਰਾਂ ਦੇ ਨਾਲ ਕਿਸਾਨ ਆਗੂਆਂ ਦੇ ਗੱਲਬਾਤ ਹੋਈ ਹੈ ਵੀ ਸਰਕਾਰ ਕੋ ਵੱਡੇ ਹਾਦਸੇ ਦੀ ਉਡੀਕ ਹੀ ਕਰ ਰਹੀ ਹੈ ਇਹਦਾ ਮਤਲਬ। ਸੋ ਅੱਜ ਪੰਜਾਬ ਸਰਕਾਰ ਵੀ ਕਿਤੇ ਨਾ ਕਿਤੇ ਸੈਂਟਰ ਦੇ ਸਿਰ ਤੇ ਭਾਂਡਾ ਤੋੜ ਰਹੀ ਹੈ, ਪਰ ਸਮਾਂ ਆਉਣ ਤੇ ਯਾਦ ਰੱਖਿਆ ਜੇ ਨੁਕਸਾਨ ਸਟੇਟ ਦਾ ਹੋਣਾ। ਹੋਰਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਨ ਦਾ ਯਤਨ ਕਰਦੇ, ਤੁਹਾਨੂੰ ਵਿਖਾਉਣ ਦਾ ਯਤਨ ਕਰਦੇ ਹਾਂ ਵੀ ਪਹਿਰਾ ਕਿੱਡਾ ਮਜ਼ਬੂਤ ਹੈ। ਜਿਵੇਂ ਆਪਾਂ ਟਰਾਲੀਆਂ ਦੇ ਨਾਲ ਟਰਾਲੀਆਂ ਵੈਲਡਿੰਗ ਕੀਤੀਆਂ, ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂਗਾ ਵੀ ਇੱਥੇ ਆਉਣ ਵੀ ਆਹ ਵਿਖਾਇਆ ਜਾਵੇ ਵੀ ਵੇਖੋ ਤੁਸੀਂ। ਸੋ ਸਾਰੀਆਂ ਟਰਾਲੀਆਂ ਜਿਹੜੀਆਂ ਨੇ ਤੁਸੀਂ, ਮੈਂ ਕੈਮਰਾਮੈਨ ਨੂੰ ਕਹਾਂਗਾ ਵਿਖਾਓ, ਇੱਧਰ ਵੇਖੋ, ਇੱਕ ਟਰਾਲੀ ਨਾਲ ਇਹੋ ਜਿਹੇ ਪਾਈਪਾਂ ਜਿਹੜੀਆਂ ਨੇ ਵੈਲਡਿੰਗ ਕਰ ਦਿੱਤੀਆਂ ਗਈਆਂ। ਹਰ ਟਰਾਲੀ ਨੂੰ ਇੱਕ ਦੂਜੀ ਦੂਜੀ ਟਰਾਲੀ ਨਾਲ ਜੋੜਿਆ ਗਿਆ, ਵੈਲਡਿੰਗ ਕਰ ਦਿੱਤੀਆਂ ਗਈਆਂ, ਉਹ ਪੱਤੀਆਂ ਕਰ ਦਿੱਤੀਆਂ ਗਈਆਂ ਵੈਲਡਿੰਗ, ਆਹ ਹੁੱਕਾਂ ਵੈਲਡਿੰਗ ਕਰ ਦਿੱਤੀਆਂ ਗਈਆਂ, ਆਹ ਪੱਤੀਆਂ ਵੈਲਡਿੰਗ ਕਰ ਦਿੱਤੀਆਂ ਗਈਆਂ। ਸਾਰੇ ਘੇਰੇ ਘੇਰੇ ਜਿੱਥੇ ਡੱਲੇਵਾਲ ਸਾਹਿਬ ਨੇ ਸਾਰੇ ਘੇਰੇ ਘੇਰੇ ਤੁਸੀਂ ਵੇਖ ਸਕਦੇ, ਘੱਟੋ ਘੱਟ ਵੀ ਜ਼ਿਆਦਾ ਨਹੀਂ ਤੇ ਸੌ ਡੇਢ ਸੌ ਟਰਾਲੀ ਏ, ਤੇ ਸੌ ਡੇਢ ਸੌ ਟਰਾਲੀ ਜਿਹੜੀ ਏ ਉਹ ਸਭ ਦੇ ਇਸ ਤਰ੍ਹਾਂ ਕਿਸੇ ਕੁੰਡੇ ਵੈਲਡਿੰਗ ਕਰ ਦਿੱਤੇ ਗਏ ਨੇ। ਤੁਸੀਂ ਵੇਖ ਸਕਦੇ ਪੂਰਾ ਪੁਖਤਾ ਪ੍ਰਬੰਧ ਨੇ। ਅੰਦਰ ਤੁਹਾਨੂੰ ਅਸੀਂ ਵਿਖਾਇਆ, ਸ਼ੀਸ਼ਿਆਂ ਵਾਲਾ ਇੱਕ ਕਮਰਾ ਤਿਆਰ ਕੀਤਾ ਗਿਆ ਆਈਸੀਯੂ ਟਾਈਪ, ਔਰ ਡਾਕਟਰਾਂ ਦੀਆਂ ਪ੍ਰੋਪਰ ਟੀਮਾਂ ਨੇ, ਸਰਕਾਰੀ ਡਾਕਟਰਾਂ ਦੀਆਂ ਟੀਮਾਂ ਨੇ, ਸਵੈਮਾਨ ਡਾਕਟਰ ਜੀ ਦੀਆਂ ਵੀ ਟੀਮਾਂ ਪੂਰੀਆਂ ਦਿਨ ਰਾਤ ਵਰਕ ਕਰ ਰਹੀਆਂ। ਨਿਗਰਾਨੀ ਦੇ ਵਿੱਚ ਇਹ ਪੂਰਾ ਟ੍ਰੀਟਮੈਂਟ, ਹਰ ਇੱਕ ਮਿੰਟ ਦੀ ਰਿਪੋਰਟ ਜਿਹੜੀ ਹੈ ਉਹ ਉਹਨਾਂ ਤੋਂ ਪ੍ਰਾਪਤ ਕੀਤੀ ਜਾ ਸਕਦੀ। ਤੁਸੀਂ ਵੇਖ ਸਕਦੇ ਬਾਪੂ ਸਾਡੇ ਡਾਂਗਾਂ ਵਾਲੇ। ਹਾਂ ਬਾਪੂ, ਕਿੱਧਰ ਡਾਂਗਾਂ ਚੱਕ ਲੀਆਂ?
ਬਾਜੀ ਆਏ ਤੇ ਇੱਧਰ ਆਪਣਾ।
ਅੱਛਾ,
ਹਾਂ, ਬੜਾ ਡਿਊਟੀ ਲੱਗਦੀ ਰਹਾ ਨੂੰ।
ਡਿਊਟੀ ਲੱਗਦੀ ਰਹਿ ਵੀ ਉਹ ਵੀ ਉਹ ਮਤਲਬ ਸਾਨੂੰ ਪਤਾ ਲੱਗਾ ਸੂਤਰਾਂ ਦੇ ਹਵਾਲੇ ਤੋਂ ਵੀ ਉਹ ਵੀ ਪੂਰੀ ਤਿਆਰੀ 'ਚ ਨੇ ਵੀ ਚੱਕਣਾ ਕਹਿੰਦੇ।
ਹਾਂਜੀ ਹਾਂ। ਹਾਂਜੀ ਹਾਂ, ਅੱਛਾ ਜੀ।
ਹਾਂ ਕੀ ਆਂਦੇ ਨੇ ਹੈ ਬਾਪੂ?
ਚਲੋ ਦੇਖੋ ਜੀ। ਹਾਂ ਸੀ।
ਚਲੋ ਜੀ, ਚੱਕਾਂਗੇ, ਚੱਕੋ, ਦੇਖਾਂਗੇ। ਹਮ ਵੀ ਖੜੇ ਡੰਡੇ ਲਈ।
ਹੈ ਕਿਹੜਾ ਬਾਪੂ, ਪਿੰਡ ਕਿਹੜਾ ਜੀ?
ਡੇਰਾ ਬਸੀ ਬਲੋਕ ਹੈ, ਜ਼ਿਲ੍ਹਾ ਮੋਹਾਲੀ।
ਡੇਰਾ ਵਸੀ ਬਲੌਕ ਆ। ਕਹਿੰਦਾ ਹਮ ਡਾਂਗਾ ਲੈ ਕੇ ਖੜੇ ਆ, ਕਹਿੰਦਾ ਉਹਨਾਂ ਸਵਾਗਤ ਕੇ ਲਈ ਹੈ। ਬਾਪੂ ਸਵਾਗਤ ਲਈ ਖੜੇ ਜੀ।
ਹੋਰ ਕੀ। ਹਾਂ ਜੀ।
ਵੇਖੋ ਬਾਪੂ ਓਡੇ ਓਡੇ ਬਾਪੂ ਤੋਂ ਲੰਮੀਆਂ ਡਾਂਗਾਂ ਰੱਖੀਆਂ, ਛੇ ਛੇ ਸੱਤ ਸੱਤ ਫੁੱਟ ਹੈ ਬਾਪੂ ਹੈ।
ਠੀਕ ਹੈ ਜੀ। ਹਾਂ ਹਾਂ ਜੀ, ਪੂਰੇ ਛੇ ਫੁੱਟ ਦੀ ਹੈ ਜੀ। ਮਿਣ ਕੇ ਲੱਗੀ।
ਹਾਂ ਵੇਖੋ ਡਾਂਗ ਬੰਦੇ ਜਿੰਨਾ ਕੰਮ ਕਰਦੀ, ਉਹ ਕਹਿੰਦੇ ਨੇ ਚੋਰ ਤੇ ਡਾਂਗ ਦੋ ਜਣੇ, ਮੈਂ ਤਾਂ ਪਾਪਾ ਇਕੱਲੇ। ਸੋ ਆਹ ਹਾਲਾਤ ਨੇ, ਹਰ ਬੰਦੇ ਦੇ ਹੱਥ ਦੇ ਵਿੱਚ ਡਾਂਗ ਆ। ਬਾਪੂ ਵੇਖੋ ਬਜ਼ੁਰਗ। ਹਾਂ ਬਾਪੂ, ਪੂਰੀ ਪਹਿਰੇਦਾਰੀ ਚੱਲ ਰਹੀ ਹੈ। ਕਿਹੜਾ ਨਗਰ ਬਾਪੂ?
ਹਾਂਜੀ ਹਾਂਜੀ, ਪੂਰੀ ਚੋਂ ਪਿੰਡ ਕਲਾਲ ਮਾਜਰਾ ਜੀ, ਬਰਨਾਲਾ ਜ਼ਿਲ੍ਹਾ ਜੀ।
ਲਾਲਮਾ। ਇਹ ਕਿੱਥੇ ਪੈਂਦਾ? ਬਰਨਾਲੇ ਜ਼ਿਲ੍ਹੇ। ਵੇਖੋ ਪੰਜਾਬ ਦੇ ਹਰ ਕੋਨੇ ਦੇ ਵਿੱਚੋਂ ਸਾਡੇ ਬਜ਼ੁਰਗ, ਸਾਡੇ ਵੀਰ ਭਰਾ ਆਏ ਨੇ। ਰਾਤ ਅੱਠ ਨੌ ਦਾ ਸਮਾਂ ਤੁਸੀਂ ਵੇਖ ਸਕਦੇ ਹੋ, ਸਾਰੇ ਕੁਝ ਆਰਾਮ ਕਰ ਰਹੇ ਨੇ, ਕਿਸੇ ਦੀਆਂ ਡਿਊਟੀਆਂ ਲੱਗੀਆਂ ਜਾਗਣ ਦੀਆਂ। ਹਾਂਜੀ ਉਹ ਵੇਖੋ ਪਹਿਰੇਦਾਰੀ ਸਾਰੇ ਕੋ ਘੇਰੇ ਘੇਰੇ, ਜਿਵੇਂ ਪੁਲਿਸ ਅਫਸਰ ਗਸ਼ਤ ਕਰਦੇ ਹੁੰਦੇ ਨੇ, ਨੌਜਵਾਨਾਂ ਦੀ ਡਿਊਟੀ ਲੱਗੀ ਗਸ਼ਤ ਕਰਨ ਦੀ। ਕੋਈ ਅੱਗ ਬਾਲ ਕੇ ਅੱਗ ਦਾ ਨਿੱਘ ਲੈ ਰਿਹਾ, ਕੋਈ ਬਿਸਤਰਾ ਗਰਮ ਕਰਕੇ ਆਰਾਮ ਕਰ ਆਰਾਮ ਫਰਮਾ ਰਿਹਾ। ਤੁਸੀਂ ਵੇਖ ਸਕਦੇ ਜੀ ਐਂਬੂਲੈਂਸ ਜਿਹੜੀ ਹੈ, ਡਾਕਟਰ ਸੁਲੇਮਾਨ ਜੀ ਦੀ ਟੀਮ।
ਤੇ ਰਾਤ ਨੂੰ ਕੋਈ ਵੀ ਗੱਲਬਾਤ ਹੋਈ ਨਾ ਕਰੇ।
ਹਾਂਜੀ, ਕਿਵੇਂ ਕੀ
ਹਾਂਜੀ, ਇਹ ਗੱਲ ਆ ਬਈ ਰਾਤ ਨੂੰ ਜਿਵੇਂ ਪਹਿਰੇ ਲੱਗਦੇ ਆਪਣੇ ਇੱਥੇ, ਤੇ ਉਹਦੇ ਵਿੱਚ ਡਿਊਟੀ ਦੇ ਜਿਵੇਂ ਆਪਣੇ ਘੱਟੋ ਘੱਟ ਪੰਜ ਹਜ਼ਾਰ ਬੰਦਾ ਰਾਤ ਨੂੰ ਪਹਿਰੇ ਤੇ ਹੁੰਦਾ, ਪੰਜ ਹਜ਼ਾਰ ਬੰਦਾ।
ਕੀ ਰਾਤ ਹੂੰ ਹੂੰ ਪੰਜ ਹਜ਼ਾਰ ਬੰਦਾ। ਅੱਛਾ, ਵਾਹ ਜੀ ਵਾਹ।
ਜਿਵੇਂ ਕਿ ਸਤਾਰਾਂ ਦਾ ਨਾਕੇ ਚੱਲਦੇ ਆਪਣੇ, ਘੱਟੋ ਘੱਟ ਢਾਈ ਸੌ ਬੰਦਾ ਇੱਥੇ ਹੁੰਦਾ ਆਪਣੇ ਪੰਡਾਲ ਦੇ ਵਿੱਚ।
ਹੂੰ ਵਾਹ ਵਾਹ ਜੀ।
ਤੇ ਉਹਦੇ ਵਿੱਚ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਨਾਲ, ਕਿਹੜਾ ਚੈਨਲ ਆਪਣਾ?
ਹੂੰ Akaal channel.
Akaal channel. ਸਭ ਤੋਂ ਵੀਰ ਜੀ ਜਿਹੜਾ ਆਪਣਾ ਲੋਕਤੰਤਰ ਦਾ ਚੌਥਾ ਥੰਮ੍ਹ ਆ, ਅਸੀਂ ਹੁਣ ਧੰਨਵਾਦ ਕਰਦੇ ਹਾਂ ਅਕਾਲ ਚੈਨਲ ਵਾਲਿਆਂ ਦਾ।
ਹੂੰ ਹੂੰ
ਦੇਖੋ ਹੁਣ ਅਸੀਂ ਆਏ ਹਾਂ, ਅਸੀਂ ਤਾਂ ਤੇਰਾਂ ਫਰਵਰੀ ਤੋਂ ਲੈ ਕੇ ਜਿਹੜੇ ਵੀ ਦਸ ਮਹੀਨੇ ਹੋ ਗਏ ਸਾਡੀ ਪੱਕੀ ਡਿਊਟੀ।
ਹੂੰ ਕਿਹੜਾ ਨਗਰ ਪਊ ਆਪਣਾ?
ਮੇਰਾ ਜੀ ਹੈਗਾ ਜ਼ਿਲ੍ਹਾ ਬਰਨਾਲਾ, ਬਲਾਕ ਮਹਿਲ ਕਲਾਂ, ਮਹਿਲ ਕਲਾਂ ਬਲਾਕ ਦਾ ਜਨਰਲ ਸਕੱਤਰ, ਇਹ ਸਾਡੇ ਬਲਾਕ ਪ੍ਰਧਾਨ ਨੇ।
ਅੱਛਾ ਜੀ।
ਜਿਹੜਾ ਬਲਾਕ ਪ੍ਰਧਾਨ ਤੇ ਜਨਰਲ ਸਕੱਤਰ ਇਕੱਠਾ ਹੋ ਗਿਆ, ਜਿਵੇਂ ਕਿ ਸਾਡੇ ਡੱਲੇਵਾਲ ਸਾਹਿਬ ਦੇ ਕਾਕਾ ਕੋਟਲਾ ਜੀ ਸੂਬਾ ਜਨਰਲ ਸਕੱਤਰ ਤੇ ਪ੍ਰਧਾਨ ਹੋ ਗਏ, ਉਹ ਸਾਡੀ ਡਿਊਟੀ ਤੇਰਾਂ ਫਰਵਰੀ ਤੋਂ ਲੈ ਕੇ ਲਗਾਤਾਰ ਚੱਲਦੀ ਹੈ।
ਹਾਂ ਹੂੰ
ਇੱਥੇ ਵੀ ਹੁਣ ਰਾਤ ਵੀ ਸਾਡੀ ਡਿਊਟੀ ਜਿਵੇਂ ਹੁੰਦੀ ਆ ਸੱਤ ਵਜੇ ਤੋਂ ਲੈ ਕੇ ਸਵੇਰੇ ਸੱਤ ਵਜੇ ਤੱਕ, ਹੁਣ ਵੀ ਸੱਤ ਵਜੇ ਤੋਂ ਲੈ ਕੇ ਸਵੇਰੇ।
ਹੂੰ ਡਿਊਟੀਆਂ ਬਦਲਦੀਆਂ ਰਹਿੰਦੀਆਂ ਇਸ ਤਰ੍ਹਾਂ, ਦਿਨੇ ਹੋਰ ਆ ਜਾਣਗੇ ਨੌਜਵਾਨ, ਰਾਤ ਨੂੰ ਹੈ।
ਹਾਂਜੀ, ਡਿਊਟੀਆਂ ਬਦਲ ਜਾਂਦੀਆਂ ਨੇ। ਹਾਂਜੀ, ਦਿਨੇ ਹੋਰ ਆ ਜਾਣਗੇ, ਪਰ ਰਾਤ ਨੂੰ ਜਿਹੜੇ ਪੱਕੇ ਸਾਡੇ ਮਤਲਬ ਆਗੂ ਹੈਗੇ ਆ, ਉਹ ਮਤਲਬ ਜਿੱਥੇ ਹੀ ਪ੍ਰਧਾਨ ਦੀ ਆਪਾਂ ਉੱਥੇ ਪਹਿਰੇਦਾਰੀ ਕਰਦੇ ਆ, ਉੱਥੇ ਪੱਕੋ ਕੋਈ ਜਿਵੇਂ ਜਣਾ ਖਾਣਾ ਜਿਵੇਂ ਅੱਜ ਵੀ ਹੁੰਦਾ, ਰਾਤ ਵੀ ਅਸੀਂ ਫੜਿਆ ਬੰਦੇ ਕਿ ਇੰਟੈਲੀਜੈਂਟ ਆ ਜਾਂਦੇ ਜਾਂ ਕੋਈ ਹੋਰ ਆਉਂਦੇ, ਸੀਆਈਡੀ ਆ ਜਾਂਦੀ ਆ, ਉਹਦੇ ਵਿੱਚ ਅਸੀਂ ਉੱਥੇ ਅੰਦਰ ਨਹੀਂ ਜਾਣ ਦਿੰਦੇ ਹੈਗੇ।
ਹੂੰ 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 ਹੂੰ
ਇਹ ਮਤਲਬ ਇਹਦੇ ਵਿੱਚ ਅੱਜ ਕੱਲ੍ਹ ਜਿਹੜੀ ਜਿਵੇਂ ਕਿ ਪਿਛਲੀ ਵਾਰ ਆਪਣਾ ਤੇਰਾਂ ਮਹੀਨੇ ਦਿੱਲੀ ਦੇ ਵਿੱਚ ਅੰਦੋਲਨ ਚੱਲਿਆ, ਉਹਦੇ ਵਿੱਚ ਕਈ ਵਾਰ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ ਸਰਦਾਰਤੀ ਆਨਸਰ ਵਿੱਚ ਵਾੜਦੀਆਂ ਹੁੰਦੀਆਂ ਨੇ, ਕਈ ਵਾਰ ਕੁੜੀਆਂ ਬੁੜੀਆਂ ਹੀ ਵਾੜ ਦਿੰਦੀਆਂ ਨੇ, ਪਰ ਇਹਦੇ ਵਿੱਚ ਪਤਾ ਕੀ ਆ, ਇਹ ਅੰਦੋਲਨ ਸਾਡਾ ਸੇਫ ਆ, ਪਰ ਕਈ ਵਾਰ ਝੰਡੇ ਦੇ ਬੈ ਲੈ ਕੇ ਬੰਦੇ ਵੜ ਜਾਂਦੇ ਆ।
ਹੂੰ ਹਾਂ
ਸਾਡੇ ਜਿਹੜੇ ਨੌਜਵਾਨ ਹੈਗੇ ਆ, ਮੁੰਡੇ ਪੜ੍ਹੇ ਲਿਖੇ ਆ, ਬੜੇ ਸਮਝਦਾਰ ਆ, ਉਹਨਾਂ ਨੂੰ ਅਸੀਂ ਫੜਦੇ ਆ। ਰਾਤ ਵੀ ਤਿੰਨ ਵਜੇ ਫੜਿਆ, ਪਰ ਜਿਵੇਂ ਕਿ ਸਰਕਾਰਾਂ ਕਹਿੰਦੀਆਂ।
ਅੱਛਾ, ਇੱਕ ਕਹਿੰਦੇ ਸਵੇਰੇ ਸਵੇਰੇ ਹਲਾ ਹਲਾ ਹੋ ਗਈ ਸੀ ਵੀ ਆ ਗਏ ਆ ਗਏ ਆ ਗਏ ਆ ਗਏ, ਕਹਿੰਦੇ ਮਾਹੌਲ ਜਿਹਾ ਖਰਾਬ ਕਰਤਾ ਸਵੇਰੇ ਉਹ ਲਾਲਾ ਲਾਲਾ ਹੋਈ ਸੀ।
ਹਾਂਜੀ, ਉਹਦੇ ਵਿੱਚ ਇਹ ਗੱਲ ਸੀਗੀ, ਇਹਦੇ ਵਿੱਚ ਹਾਂ ਨਹੀਂ ਜੀ, ਦੋ ਤਿੰਨ ਸ਼ਰਾਰਤੀ ਅਨਸਰ ਸੀਗੇ ਜਿਹੜਾ ਆਪਣਾ ਮੇਰਾ ਮਾਹੀ ਹੋਟਲ ਆ, ਇਹਦੇ ਵਿੱਚ ਕਹਿੰਦੇ ਸੀਗੇ, ਜਦੋਂ ਸਾਡੇ ਬੰਦਿਆਂ ਨੇ ਦੇਖਿਆ, ਜਿਹੜੇ ਨੌਜਵਾਨ ਸਾਡੇ ਘੱਟੋ ਘੱਟ ਪੰਜਾਹ ਬੰਦੇ ਸੀਗੇ ਉੱਥੇ ਨਾਕੇ ਦੇ ਉੱਪਰ, ਉਹ ਬੰਦੇ ਪਤਾ ਕੀ ਆ, ਉਹ ਪਾਸੇ ਨੂੰ ਨਿਕਲੇ ਆ।
ਉਹ ਸ਼ਰਾਰਤੀ ਅਨਸਰਾਂ ਨੇ ਕਿ ਅਫਵਾਹ ਉਡਾਈ ਸੀ ਉਹ? ਹੂੰ ਹੂੰ ਹੂੰ
ਜਦੋਂ ਪਾਸੇ ਨੂੰ ਨਿਕਲੇ ਆ, ਮੁੜ ਕੇ ਸਾਰੇ ਜਿਵੇਂ ਆਪਾਂ ਲਿੰਕ ਹੁੰਦੇ ਆ ਨਾਕੇ ਦੇ ਵਿੱਚ ਛੇ ਸੱਤ ਕਿਲੋਮੀਟਰ ਦੇ ਵਿੱਚ ਵੋਕੀ ਟੋਕੀ ਦੇ ਉੱਪਰ ਸਾਡੇ ਲਿੰਕ ਹੈਗੇ ਆ। ਉਦੋਂ ਬਾਅਦ ਉਹ ਬੰਦੇ ਸਾਨੂੰ ਨਜ਼ਰ ਆਏ। ਅਸੀਂ ਅੱਜ ਵੀ ਕਹਿਣਾ ਚਾਹੁੰਦੇ ਆ, ਜਿਵੇਂ ਕਿ ਮੈਂ ਇੰਨਾ ਭਾਵੁਕ ਹੋ ਕੇ ਕਹਿਣਾ ਚਾਹੁੰਦਾ, ਜਿਹੜਾ ਕਿ ਇੱਕ ਕਿਸਾਨ ਆਗੂ ਡੱਲੇਵਾਲ, ਕਿਸਾਨਾਂ ਦਾ ਮਸੀਹਾ, ਕਿਸਾਨਾਂ ਦਾ ਥੰਮ, ਲੋਕਾਂ ਦਾ ਹਮਦਰਦ, ਜਿਹਨੇ ਕਿ ਆਪਣਾ ਸਟੈਂਡ ਲਿਆ, ਆਪਣਾ ਘਰ-ਬਾਰ ਤਿਆਗ ਕੇ ਉਹਨਾਂ ਦਾ ਪਰਿਵਾਰ ਸਾਰਾ ਇੱਥੇ ਬੈਠਾ, ਤੇ ਉਹਦੇ ਵਿੱਚ ਅਸੀਂ ਅਖੌਤੀ ਧਿਰਾਂ ਨੂੰ, ਅਖੌਤੀ ਜਥੇਬੰਦੀ ਨੂੰ ਇਹ ਕਹਿਣਾ ਚਾਹੁੰਦੇ ਆ ਬਈ ਸਾਡੇ ਨਾਲ ਨਹੀਂ ਤੁਰਨਾ ਨਾ ਤੁਰੋ, ਤੁਸੀਂ ਬਿਆਨ ਨਾ ਦਿਓ ਭਰਾਵੋ। ਜੇ ਤਾਂ ਸਾਡਾ ਆਗੂ ਚਲਿਆ ਗਿਆ, ਅਸੀਂ ਕੁਛ ਨਹੀਂ ਕਰ ਸਕਦੇ। ਜੇ ਮੋਰਚਾ ਹਾਰ ਗਏ, ਉਹ ਦਿਨ ਦੂਰ ਨਹੀਂ ਹੈ ਜਦੋਂ ਕਾਰਪੋਰੇਟ ਸਾਡੀਆਂ ਜ਼ਮੀਨਾਂ ਤੇ ਹੜੱਪਣਗੇ। ਮੈਂ ਸਾਰੇ ਤੁਹਾਡੇ ਇਹ ਅਕਾਲ ਚੈਨਲ ਰਾਹੀਂ ਸਾਰੇ ਪੰਜਾਬ ਦੇ ਪੂਰੇ ਦੇਸ਼ ਦੇ ਵਿੱਚ ਸਾਰੇ ਲੋਕਾਂ ਨੂੰ, ਸਾਰੇ ਨੌਜਵਾਨਾਂ ਨੂੰ ਇਸ ਵੀਡੀਓ ਰਾਹੀਂ ਬੇਨਤੀ ਕਰਨਾ ਚਾਹੁੰਦਾ, ਇਸ ਚੈਨਲ ਰਾਹੀਂ ਬੇਨਤੀ ਕਰਨਾ ਚਾਹੁੰਦਾ, ਭਰਾਵੋ ਆਰ ਪਾਰ ਦੀ ਲੜਾਈ ਆ, ਵੱਡੀ ਲੜਾਈ ਆ, ਲੜਾਈ ਜਿੱਤਾਂਗੇ। ਅਸੀਂ ਆਪਣੀਆਂ ਫਸਲਾਂ ਨੂੰ, ਨਸਲਾਂ ਨੂੰ, ਜ਼ਮੀਨਾਂ ਨੂੰ, ਆਪਣੀ ਜਵਾਨੀ ਨੂੰ ਬਚਾਉਣਾ। ਜੇ ਤਾਂ ਭਰਾਵੋ ਬਚਾ ਸਕਦੇ ਫਿਰ ਠੀਕ ਆ। ਜਿਹੜੀਆਂ ਅਖੌਤੀ ਧਿਰਾਂ ਕਿਸਾਨੀ ਦਾ ਬੁਰਕਾ ਪਾ ਕੇ ਕਿਸਾਨੀ ਦਾ ਨਾਂ ਖਵਾਉਣ ਵਾਲੇ, ਅਸੀਂ ਕਹਿੰਦੇ ਆਓ ਫਿਰ ਨਿਕਲ ਕੇ ਮੋਰਚਿਆਂ ਦੇ ਵਿੱਚ ਡੱਲੇਵਾਲ ਸਾਹਿਬ ਦੀ ਜਾਨ ਵੀ ਬਚਾਈ ਆਪਾਂ, ਜਿਹੜਾ ਕਿ ਸਤਾਈ ਦਿਨਾਂ ਦੇ ਵਿੱਚ ਮਰਨ ਵਰਤ ਪਹੁੰਚਿਆ। ਸੋ ਭਰਾਵੋ ਦੋ ਦਿਨ ਬੰਦਾ, ਜਿਹੜੇ ਬੰਦੇ ਹੁਣ ਅਖੌਤੀ ਤਰ੍ਹਾਂ, ਚਾਹੇ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕਹਿੰਦੀਆਂ ਨੇ ਵੀ ਡੱਲਾ ਮਰਨ ਵਰਤ ਕਿਉਂ ਰੱਖਿਆ। ਜਿਹੜੇ ਭਰਾਵੋ ਰਾਤ ਨੂੰ ਹੱਡੀਆਂ ਚੂਸਦੇ ਆ, ਸ਼ਰਾਬਾਂ ਪੀਂਦੇ ਆ, ਇੱਕ ਦਿਨ ਛੱਡ ਕੇ ਦੇਖ ਲੈਣ ਉਹ ਉਹ ਕਿਵੇਂ ਛੱਡ ਲੈਣਗੇ।
ਹੂੰ
ਅਸੀਂ ਗੁਰੂ ਸਾਹਿਬ ਨੂੰ ਨਾਲ ਲੈ ਕੇ ਚੱਲਦੇ ਆ। ਸਾਡੇ ਪ੍ਰਧਾਨ ਦੇ ਵਾਹਿਗੁਰੂ ਦੀ ਕਿਰਪਾ ਇੰਨੀ ਮਿਹਰ ਆ, ਤੇ ਉਦੋਂ ਬਾਅਦ ਇਹਦੇ ਵਿੱਚ ਆਏ ਕਹਿੰਦੇ ਆ ਜੋ ਵੀ ਹੋਊਗਾ ਪ੍ਰਮਾਤਮਾ ਜਿੱਤ ਅਸੀਂ ਕਰਾਂਗੇ।
ਕਿਆ ਬਾਤ, ਕਿਆ ਬਾਤ,
ਪਰ ਜਿਹੜਾ ਵੀ ਪ੍ਰਧਾਨ ਜੀ ਹੈਗਾ ਸਾਡੇ, ਅਸੀਂ ਪ੍ਰਸ਼ਾਸਨ ਚਾਹੇ ਲੱਖਾਂ ਬੰਦਾ ਆ ਜੇ, ਜਿੰਨਾ ਮਰਜ਼ੀ ਆ ਜੇ, ਅਸੀਂ ਪ੍ਰਧਾਨ ਜੀ ਨੂੰ ਮੋਰਚੇ ਤੋਂ ਬਾਹਰ ਨਹੀਂ ਜਾਣ ਦੇਵਾਂਗੇ।
ਕਿਆ ਬਾਤ ਹੈ ਜੀ,
ਤੇ ਪਹਿਲਾਂ ਅਸੀਂ ਅਰਦਾਸਾਂ ਕਰਕੇ ਤੁਰੇ ਸੀਗੇ ਪਿੰਡਾਂ ਦੇ ਵਿੱਚੋਂ ਬਈ ਜਾਣਗੀਆਂ ਸਾਡੀਆਂ ਜਾਨਾਂ ਜਾਣਗੀਆਂ, ਨਹੀਂ ਤਾਂ ਮੋਰਚਾ ਅਸੀਂ ਜਿੱਤ ਕੇ ਵਾਪਸ ਮੁੜਾਂਗੇ।
ਕਿਆ ਬਾਤ, ਵੀ ਜਿੱਤਾਂਗੇ ਜਾਂ ਮਰਾਂਗੇ।
ਥੋੜਾ ਮੈਂ ਧੰਨਵਾਦ ਕਰਦਾ, ਜਾਂ ਜਿਹੜਾ ਜੇ ਮਰਾਂਗੇ ਜਾਂ ਸਾਡੇ ਇੱਥੋਂ ਲਾਸ਼ਾਂ ਜਾਣਗੀਆਂ।
ਹੂੰ ਦੇਖੋ ਜਰਨੈਲ ਵੀ ਚੜ੍ਹਦੀ ਕਲਾ ਦੇ ਵਿੱਚ, ਹੌਸਲੇ ਜਰਨੈਲ ਦੇ ਵੀ ਬੁਲੰਦ ਨੇ ਤੇ ਫੌਜਾਂ ਦੇ ਵੀ ਬੁਲੰਦ ਨੇ। ਤੁਸੀਂ ਵੇਖ ਸਕਦੇ ਜੇ ਰਾਤ ਦਾ ਸਮਾਂ ਹੈ ਔਰ ਸਿੰਘ ਚੜ੍ਹਦੀ ਕਲਾ ਦੇ ਵਿੱਚ ਨੇ ਔਰ ਕਹਿੰਦੇ ਪੂਰੀ ਪਹਿਰੇਦਾਰੀ ਏ ਵੀ ਸਾਰੇ ਕੋ ਗਸ਼ਤ ਕਰ ਰਹੇ ਨੌਜਵਾਨ। ਕੋਈ ਵੇਖੋ ਤੁਸੀਂ ਖੜੇ ਨੇ ਡਾਂਗਾ ਲੈ ਕੇ, ਸਾਡੇ ਬਜ਼ੁਰਗ ਖੜੇ ਨੇ, ਕੋਈ ਅੱਗ ਦਾ ਨਿੱਘ ਲੈ ਰਿਹਾ, ਕੋਈ ਆ ਹੀਟ ਦਾ ਨਿੱਘ ਲੈ ਰਿਹਾ, ਕੋਈ ਵੇਖੋ ਆਰਾਮ ਫਰਮਾ ਰਿਹਾ ਤੇ ਟੀਮਾਂ ਸਮੇਂ-ਸਮੇਂ ਬਦਲਦੀਆਂ ਰਹਿੰਦੀਆਂ। ਤੁਹਾਨੂੰ ਅਸੀਂ ਰਾਤ ਦਾ ਮਾਹੌਲ ਸਾਰਾ ਵਿਖਾਉਣ ਦਾ ਯਤਨ ਕੀਤਾ। ਹੋਰ ਵੀ ਆਗੂ ਸਾਹਿਬਾਨ ਆਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।